ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਕੋਲ ਆਏ ਹਾਂ ਦੋਸਤੋ। ਅੱਜ ਇਸ ਕਵਰੇਜ ਵਿੱਚ 2 ਪਸ਼ੂ ਤੁਹਾਨੂੰ ਦਿਖਾ ਦਨੇ ਆ, ਇੱਕ ਮੱਝ ਤੇ ਇੱਕ ਵਹਿੜ ਦਿਖਾਵਾਂਗੇ। ਤੇ ਦੋਸਤੋ 3 ਟਰੈਕਟਰ ਤੁਹਾਨੂੰ ਦਿਖਾਵਾਂਗੇ। 3 ਟਰੈਕਟਰ ਵਿਕਾਊ ਆ ਵੀਰ ਝੰਡਾ ਸਿੰਘ ਦੇ ਕੋਲ। ਪਹਿਲਾਂ ਪਸ਼ੂ ਆਪਣੇ ਵਪਾਰ ਦਾ ਕੰਮ ਵੀ ਦੋਸਤੋ ਕਰਦੇ ਰਹੇ ਆ ਤੇ ਨਾਲ ਦੀ ਨਾਲ ਦੋਸਤੋ ਇੱਕ ਟਰੈਕਟਰ ਵਪਾਰ ਦੇ ਲੈਣ ਦੇ ਵਿੱਚ ਵੀ ਵੀਰ ਕਾਫੀ ਲੰਬੇ ਸਮੇਂ ਤੋਂ ਪਏ ਨੇ ਤੇ ਬਾਕੀ ਥੋੜਾ ਥੋੜਾ ਨਾਲ ਦੀ ਨਾਲ ਕੰਮ ਕਰਦੇ ਆ ਰਹੇ ਸੀਗੇ। ਫਿਲਹਾਲ ਇੱਕ ਵਾਰੀ ਫੇਰ ਜਿਹੜੀ ਸ਼ੁਰੂਆਤ ਕੀਤੀ ਆ, ਨਾਲ ਦੀ ਨਾਲ ਟਰੈਕਟਰ ਦਿਖਾ ਦਾਂਗੇ ਦੋਸਤੋ। ਮਹਿੰਦਰਾ ਦੇ ਵਿੱਚ ਤਿੰਨੋਂ ਟਰੈਕਟਰ ਆ, ਠੀਕ ਹੈ ਜੀ। ਮਹਿੰਦਰਾ ਦੇ ਵਿੱਚ ਤਿੰਨੋਂ ਟਰੈਕਟਰ ਆ, 87, 94 ਤੇ 98 ਮਾਡਲ। ਇੱਕ ਵਾਰੀ ਆਪਾਂ ਤੁਹਾਨੂੰ ਮੋਟੇ ਤੌਰ ਤੇ ਦਿਖਾਉਣੇ ਆ ਟਰੈਕਟਰ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਫੇਰ ਇਧਰਲੇ ਪਾਸੇ ਆ ਜਾਂਗੇ। ਪਸ਼ੂ ਤੁਹਾਨੂੰ 2 ਦਿਖਾਉਣੇ ਆ, 3 ਟਰੈਕਟਰ ਆ, ਠੀਕ ਹੈ ਜੀ। ਸੋ ਜਿਹੜੇ ਵੀ ਕੋਈ ਫਾਰਮਰ ਵੀਰ ਚਾਹਵਾਨ ਹੋਣ, ਠੀਕ ਹੈ, ਤੁਸੀਂ ਜ਼ਰੂਰ ਜਿਹੜੇ ਖਰੀਦਦਾਰੀ ਕਰ ਸਕਦੇ ਜੇ। ਸੋ ਤਿੰਨੋਂ ਟਰੈਕਟਰ ਆ 275 ਆ ਦੋਸਤੋ, 2 ਟਰੈਕਟਰ 275 ਆ ਮਹਿੰਦਰਾ DI ਤੇ ਇੱਕ ਟਰੈਕਟਰ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਦੋਸਤੋ 575 ਆ, ਠੀਕ ਹੈ ਜੀ। ਤੇ ਇਹ ਤਿੰਨੇ ਟਰੈਕਟਰ ਵਿਕਾਊ ਆ ਵੀਰ ਝੰਡਾ ਸਿੰਘ ਦੇ ਕੋਲ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਵਧੀਆ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਝੰਡੇ, ਠੀਕ ਠਾਕ।
ਠੀਕ ਠਾਕ ਵਧੀਆ ਵੀਰ ਜੀ।
ਤੇ ਮੰਡੀ ਫਿਰ ਵਧੀਆ ਰਹੀ?
ਵਧੀਆ ਰਹੀ ਵੀਰ ਜੀ, ਬਹੁਤ ਵਧੀਆ ਕਿਰਪਾ।
ਪਸ਼ੂ ਮੈਨੂੰ ਲੱਗਦਾ ਵੀ ਸਾਰੇ ਸੇਲ ਹੋ ਚੁੱਕੇ ਆ।
ਹਾਂਜੀ ਹਾਂਜੀ, ਸਾਰੇ 17 18 ਡੰਗਰ ਹੀ ਸੰਧੂ ਸਾਹਿਬ।
ਹਾਂਜੀ,
ਹਾਂਜੀ, ਉਹ ਤੋਂ ਸਿਰਫ ਇੱਕੋ ਹੀ ਮੱਝ ਚਲੋ ਵਾਪਸ ਆਈ ਕਰਮਾਂ ਵਾਲੀ, ਬਾਕੀ ਡੰਗਰ ਸਾਰੇ ਵੇਚ ਵੂਕ ਹੀ ਗਏ ਆ।
ਠੀਕ ਹੈ ਜੀ, ਠੀਕ ਆ। ਅੱਛਾ ਲੈ ਵੀ ਵੀਰ ਝੰਡੇ, ਇੱਕ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ ਵੀ ਪਸ਼ੂ ਵਪਾਰ ਦਾ ਕਿੱਤਾ ਤਾਂ ਤੁਹਾਡਾ ਪਤਾ ਹੀ ਹੈ ਸਾਰਿਆਂ ਨੂੰ, ਤੇ ਟਰੈਕਟਰ ਦਾ ਵੀ ਆਪਾਂ ਕੰਮ ਟਰੈਕਟਰ ਵਪਾਰ ਦਾ ਵੀ ਕਰਦੇ ਰਹੇ।
ਹਾਂਜੀ, ਉੱਥੇ ਹੀ ਵੇਚ ਗਏ। ਹਾਂਜੀ ਹਾਂਜੀ, ਪਹਿਲਾਂ ਜੀ ਮੈਂ ਮਕੈਨਿਕੀ ਲਾਈਨ ਕਰਦਾ ਰਿਹਾ ਟਰੈਕਟਰਾਂ ਦੀ।
ਅੱਛਾ ਅੱਛਾ, ਮਕੈਨੀਕਲ ਕੰਮ ਵੀ ਪੂਰਾ ਕੀਤਾ।
ਹਾਂਜੀ ਹਾਂਜੀ, ਮਕੈਨਿਕੀ ਲਾਈਨ ਕਰਦਾ ਰਿਹਾ ਮੈਂ, ਸਾਰੀ ਸਿੱਖੀ ਆ ਮੈਂ। ਹਾਂਜੀ, ਮਕੈਨਿਕੀ ਵੀ ਸਾਰਾ ਕੰਮ ਮੰਨ ਲਓ, ਮਕੈਨਿਕੀ ਲਾਈਨ ਵੀ ਆਪਣੀ ਇਹੋ ਹੀ ਆ।
ਠੀਕ ਹੈ ਜੀ,
ਇਹਨਾਂ ਕਰਮਾਂ ਵਾਲਿਆਂ ਦੇ ਧੋਂਦੇ ਧਾਂਦੇ ਚਲੋ ਮਹਾਰਾਜ ਨੇ ਬੜੇ ਤਾਂ ਤੱਕ ਚਲੋ ਖੜਿਆ ਇਹਨਾਂ ਨੇ ਕਿਤੇ।
ਰੰਗ ਭਾਗ ਲਾਏ।
ਹਾਂਜੀ, ਇਹਨਾਂ ਨੇ ਤੇ ਆਪਾਂ ਪਸ਼ੂ ਵਪਾਰ ਦਾ ਕੰਮ ਆਪਣਾ ਪੂਰਾ ਰਿਹਾ ਸ਼ੁਰੂ ਤੋਂ ਹੀ।
ਠੀਕ ਆ।
ਹਾਂਜੀ ਹਾਂਜੀ
ਲੈ ਵੀ ਝੰਡੇ ਵੀਰ, ਤਕਰੀਬਨ ਚਲੋ ਹੁਣ ਜਦੋਂ ਤੋਂ ਆਪਾਂ ਬਿਲਕੁਲ ਵੀਡੀਓ ਪਾਉਣੀ ਸ਼ੁਰੂ ਕੀਤੀ ਆ, ਉਦੋਂ ਤੋਂ ਵੀ ਕਈ ਵਾਰ ਚਲੋ ਮਸ਼ੀਨਰੀ ਸੰਦ ਇੱਕ ਇੱਕ ਦੋ ਦੋ ਕਰਕੇ ਆਉਂਦੇ ਰਹੇ ਆ, ਤੇ ਫਿਲਹਾਲ ਮੈਨੂੰ ਲੱਗਦਾ ਵੀ ਅੱਜ ਆਪਾਂ 3 ਟਰੈਕਟਰ ਜੋੜਤੇ ਆ ਤੇ ਮਹਿੰਦਰਾ ਦੇ ਵਿੱਚ ਹੀ ਆ ਤਿੰਨੇ।
ਹਾਂਜੀ, ਆਉਂਦੇ ਰਹੇ, ਹਾਂਜੀ ਆਉਂਦੇ ਰਹੇ। ਹਾਂਜੀ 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 ਹਾਂਜੀ, ਮਹਿੰਦਰਾ 'ਚ ਹੀ ਆ ਜੀ।
ਲਓ ਵੀ, ਸੋ ਮਹਿੰਦਰਾ ਦੇ ਵਿੱਚ ਹੀ ਆ ਦੋਸਤੋ ਤਿੰਨੇ ਟਰੈਕਟਰ, ਠੀਕ ਆ ਜੀ।
ਹਾਂਜੀ
ਮੈਂ ਪਹਿਲਾਂ ਜ਼ਿਕਰ ਕਰਤਾ, ਇੱਕ 87 ਮਾਡਲ ਆ, ਇੱਕ 94 ਆ, ਇੱਕ 98 ਆ।
ਹਾਂਜੀ
ਇਹ ਟਰੈਕਟਰ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਇੱਕ ਵਾਰੀ ਤੁਹਾਨੂੰ ਪਹਿਲਾਂ ਆਪਾਂ ਪਸ਼ੂ ਦਿਖਾ ਦਈਏ ਦੋ, ਬਾਕੀ ਇਹ ਟਰੈਕਟਰ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਾਂਗੇ। ਟਾਇਰ ਟੱਪਾ ਕਿੰਨੇ ਪੈਸੇ ਆ, ਇੰਜਣ ਦੀ ਕੀ ਸਥਿਤੀ ਆ, ਗੇਅਰ ਦਾ ਕਿਵੇਂ ਆ, ਲਿਫਟ ਪੰਪ ਕਿਵੇਂ ਆ, ਤੇ ਬਾਕੀ ਚਲਾਈ ਚਲੂਈ ਦਾ ਕਿਵੇਂ ਆ, ਜ਼ੋਰ ਜ਼ੋਰ ਕਿੱਦਾਂ ਇਹਨਾਂ ਟਰੈਕਟਰਾਂ ਦੇ, ਉਹ ਤੁਸੀਂ ਆਣ ਕੇ ਆਪਣੀ ਚੈੱਕ ਕਰ ਲਿਓ। ਬੇਸ਼ੱਕ ਕਲਟੀਵੇਟਰ ਪਾ ਕੇ ਕੋਈ ਕਨਾਲ ਮਰਲਾ, ਕੋਈ 2 ਮਰਲੇ 10 ਮਰਲੇ ਵਾਹ ਕੇ ਤਸੱਲੀ ਕਰ ਲਿਓ।
ਹਾਂਜੀ
ਆਓ ਚੱਲਦੇ ਹਾਂ, ਇੱਕ ਵਾਰੀ ਪਹਿਲਾਂ ਤੁਹਾਨੂੰ ਆਪਾਂ ਮਾਲ ਪਸ਼ੂ ਦਿਖਾ ਦਈਏ। ਸੋ ਜਿਹੜੇ ਵੀਰ ਚਾਹਵਾਨ ਪਸ਼ੂ ਖਰੀਦਣ ਦੇ, ਉਹਨਾਂ ਪਸ਼ੂ ਤਾਂ ਖਰੀਦਦੇ ਰਹਿਣਾ ਦੋਸਤੋ, ਪਸ਼ੂ ਵੀ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਆਪਦਾ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਲਿਓ, ਠੀਕ ਆ।
ਹਾਂਜੀ।
ਤੇ ਇੱਧਰ ਪਸ਼ੂ ਜਿਹੜੇ ਅੱਜ 2 ਹੀ ਵਿਕਾਊ ਆ, ਠੀਕ ਆ ਜੀ। ਤੇ ਝੰਡੇ ਵੀਰ, ਪਹਿਲਾਂ ਸ਼ੁਰੂਆਤ ਕਿੱਥੋਂ ਕਰਦੇ ਆ?
ਮੱਝ ਤੋਂ ਕਰ ਲਈਏ ਵੀਰ ਜੀ।
ਲੈ ਵੀਰ, ਪਾ ਦੇ ਚਾਨਣਾ ਇਹਦਾ ਪੂਰਾ।
ਹਾਂ,
ਝੰਡੇ ਵੀਰੇ ਦੀ ਡਿਟੇਲ ਕੀ ਹੈ? ਸੂਆ ਇਹ ਕਿੰਨਵਾਂ ਸੂਈ ਆ?
ਵੀਰ ਜੀ ਸੂਆ ਤੇ ਹੋਊਗਾ ਮੰਨ ਲਓ ਇਹ ਤੀਜਾ।
ਆ।
ਠੀਕ ਆ ਜੀ, ਤੇ ਪਰ ਮਿੱਠੀ ਕਰਮਾਂ ਵਾਲੀ ਬਹੁਤ ਆ। ਭਾਵੇਂ ਪਹਾੜਾ ਪਾ ਲਓ, ਭਾਵੇਂ ਇਦਾਂ ਹੀ ਬਹਿ ਜਾਓ, ਸੂਈ ਨੂੰ ਇਹਨੂੰ ਮਹੀਨਾ ਸਵਾ ਮਹੀਨਾ ਆਇਆ ਜੇ।
ਮਹੀਨਾ ਸਵਾ ਮਹੀਨਾ। ਬਿਨ ਬੱਚੇ ਹੋ?
ਹਾਂਜੀ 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 ਹਾਂਜੀ, ਬਿਨਾਂ ਬੱਚਿਓਂ, ਬੱਚਾ ਮਰ ਗਿਆ ਵਾ।
ਲਓ ਜੀ, ਬਿਨ ਬੱਚੇ ਤੋਂ ਆ। ਠੀਕ ਹੈ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ।
ਹਾਂਜੀ ਹਾਂਜੀ ਹਾਂਜੀ, ਮੀਡੀਅਮ ਦਰਮਿਆਨੀ ਆ ਜੀ, ਬਾਕੀ ਮਿੱਠੀ ਮੁੱਠੀ ਬਹੁਤ ਆ ਕਰਮਾਂ ਵਾਲੀ ਮੰਨ ਲਓ ਕੋਈ।
ਠੀਕ ਆ, ਮਿੱਠੀ ਆ ਦੋਨੋਂ ਡੰਗ ਪਹਾੜੇ ਤੇ ਹੀ।
ਹਾਂਜੀ, ਦੋਵੇਂ ਟਾਈਮ ਤੁਹਾਨੂੰ ਦੱਸਣਾ ਦੂਜੇ ਤੇ ਆ, ਮੰਨ ਲਓ ਦੰਦ ਦੁੰਦ ਬਿਲਕੁਲ ਕਾਇਮ ਕਰਮਾਂ ਵਾਲੀ।
ਠੀਕ ਆ ਜੀ। ਲਓ ਦੋਸਤੋ, ਦੰਦ ਖੁਰ ਕਾਇਮ ਆ ਤੇ ਸੂਆ ਵੀਰਾਂ ਦਾ ਵੀ ਤੀਜਾ ਸੂਈ ਆ।
ਹਾਂਜੀ ਹਾਂਜੀ ਹਾਂ
ਠੀਕ ਆ ਜੀ, ਬਾਕੀ ਆ ਮੂੰਹ ਮੱਥੇ ਤੋਂ, ਫੇਸ ਕੁਆਲਿਟੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਹਾਈਟ ਮੀਡੀਅਮ ਦਰਮਿਆਨੀ ਆ ਤੇ 8 ਕਿਲੋ ਆਪਾਂ ਚਵਾ ਦਾਂਗੇ।
ਹਾਂਜੀ ਵੀਰ ਜੀ, ਪੂਰਾ ਪੱਕਾ 8 ਕਿਲੋ ਹੋਊਗਾ ਦੁੱਧ, ਇਹ ਨਹੀਂ ਵੀ ਮੰਨ ਲਓ 7 ਨਿਕਲੂ 6 ਨਿਕਲੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਜਿੰਨੀ ਜਿੰਨੀ ਕਰਮਾਂ ਵਾਲੀ ਨੂੰ ਕਰਤੂਤ ਲੱਗੀ ਆ ਨਾ, ਨਾਰਮਲ ਸੇਵਾ ਚੋਂ ਆਪਾਂ ਘਰੋਂ ਲਈ ਕਿਸੇ ਤੋਂ, ਨਾਰਮਲ ਸੇਵਾ ਚੋਂ ਆਪਣੇ ਕੋਲ ਕੱਲ ਹੀ ਆਈ ਸੰਧੂ ਸਾਹਿਬ ਇਹ।
ਹਾਂਜੀ, ਆ ਓਕੇ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਕੋਈ ਆਮ ਭਰਾ ਕਈ ਤੁਹਾਨੂੰ ਪਤਾ ਥੋੜੇ ਵੀ ਗੁਜ਼ਾਰਾ ਕਰਨ ਵਾਲੇ ਵੀਰ ਹੁੰਦੇ ਆ।
ਲਓ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਬਾਕੀ
ਲੈ ਵੀ ਆਪਣੀ ਦੁਕਾਨਦਾਰੀ ਆ, ਕਈ ਵਾਰ ਮਹਿੰਗਾ ਪਸ਼ੂ ਵੀ ਰੱਖਣਾ, ਛੋਟੇ ਦਰਮਿਆਨੇ ਵੀ ਰੱਖਣੇ, ਪੜਤਾ ਹਰ ਇੱਕ ਤਰ੍ਹਾਂ ਦਾ ਆਉਂਦਾ।
ਹਾਂਜੀ, ਛੋਟੇ ਦਰਮਿਆਨੇ ਵੀ। ਹਾਂਜੀ ਹਾਂ, ਝੋਟੀਆਂ ਵੱਡੀਆਂ ਹੈਗੀਆਂ ਤੁਹਾਨੂੰ ਪਤਾ ਉਦਣ ਆਪਣੇ ਕੋਲੇ, ਉਹ ਫਿਰ ਵਿਕ ਵੁਕ ਗਈਆਂ, ਲਈਆਂ ਲੂਈਆਂ ਨਹੀਂ, ਮੁੜ ਕੇ ਡੰਗਰ ਨਿਕਲਿਆ ਹੀ ਨਹੀਂ ਗਿਆ।
ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਮੰਡੀ ਦੇ ਥੱਕੇ ਥੁੱਕੇ ਸਿੱਧੇ ਸੁੱਧੇ ਅੱਜ ਹੋਏ ਜੇ।
ਹਾਂਜੀ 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 ਹਾਂਜੀ, ਸਿੱਧੇ ਸੁੱਧੇ ਹੀ ਅੱਜ ਹੋਏ ਆ। ਇੱਕ ਨਾਲ ਮੰਨ ਲਓ ਇਹ ਆ ਵੀ ਥੋੜਾ ਜਿਹਾ ਤੁਹਾਨੂੰ ਪਤਾ ਮਕਈ ਮਕੂਈ ਜੀ ਕੇਰਨ ਦਾ ਪਈ ਤੇ ਡੰਗਰਾਂ ਲਈ ਹੋਇਆ ਨਹੀਂ ਗਿਆ।
ਠੀਕ ਹੈ ਜੀ, ਠੀਕ ਆ। ਲੈ ਵੀ ਆ। ਲਓ ਦੋਸਤੋ, 8 ਕਿਲੋ ਦੁੱਧ, ਮਹੀਨੇ ਡੇਢ ਕੁ ਦੀ ਸੂਈ ਵੀਰ ਦੱਸ ਰਿਹਾ।
ਹਾਂਜੀ
ਅੱਗੋਂ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਵੇਖਣੀ ਆ, ਬਾਕੀ 8 ਕਿਲੋ ਦੁੱਧ ਚੋ ਕੇ ਤੁਸੀਂ ਤਸੱਲੀ ਕਰ ਲਿਓ।
ਹਾਂ ਹਾਂਜੀ,
ਹਾਈਟ ਮੀਡੀਅਮ ਦਰਮਿਆਨੀ ਹੈ ਤੇ ਝੰਡੇ ਵੀਰ ਦਾ ਮੁੱਲ ਲੈਣ ਦੇਣ ਕੀ ਰਹੂਗਾ?
ਮੁੱਲ ਵੀਰ ਜੀ ਲੈਣ ਦੇਣੀ ਆ ਆਪਾਂ 46,000 ਦੀ ਦੇਣੀ ਆ, ਕੋਈ 55 ਨਹੀਂ, ਕੋਈ 50 ਨਹੀਂ ਮੁੱਲ ਕਰਨਾ, 46,000 ਦੀ ਦੇ ਦਈਏ।
ਆ
8 ਕਿਲੋ ਦੁੱਧ ਵੀਰ ਜੀ, ਮਿੱਠੀ ਬੜੀ ਆ, ਟੀਕਾ ਨਾ ਲਵਾਊ ਅਗਲੇ ਦੇ ਘਰੇ ਜਾ ਕੇ, ਆਪਣੇ ਘਰੇ ਨਹੀਂ ਇਹਨੇ ਕਰਮਾਂ ਵਾਲੀ ਨੇ ਲਵਾਇਆ।
ਠੀਕ ਹੈ ਜੀ।
ਠੀਕ ਹੈ ਨਾ ਜੀ ਗੱਲ?
ਆ
ਤੇ ਬਾਕੀ ਇਹ ਆ ਵੀ ਟੀਕਾ ਨਹੀਂ ਲਵਾਉਂਦੀ, ਭਾਵੇਂ ਕੋਈ ਪਹਾੜਾ ਪਾਲੇ ਤੇ ਭਾਵੇਂ ਉਦਾਂ ਚੋਲੇ, ਐ ਥੱਲੇ ਥਾਪੀ ਨਾ ਮਿਲਦੀ ਆ।
ਅੱਛਾ ਝੰਡੇ ਵੀਰ, ਬਾਕੀ ਚੋਣ ਚਣ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਵਧੀਆ ਵੀਰ ਜੀ, ਐ ਵਧੀਆ ਨਜ਼ਾਰੇ ਆ, ਕੋਈ ਗੱਲ ਨੀ, ਪੋਲੀ ਪੂਰੀ, ਭਾਵੇਂ ਕੋਈ ਵੀਰ ਚੋਲੇ ਭਾਵੇਂ ਕੋਈ ਭੈਣ ਚੋਲੇ, ਕੋਈ ਗੱਲ ਨਹੀਂ।
ਲਓ ਵੀ ਭਰਾਵੋ, ਇਹ ਰੇਟ ਆ, ਇਹ ਪੜਤਾ।
ਹਾਂਜੀ ਹਾਂ, ਇਹ ਵੀਰ ਜੀ ਵੈੜ ਆਪਣਾ ਮੰਨ ਲਓ ਦੂਜੇ ਸੂਏ ਸੂਣਾ ਇਹਨੇ, ਮੰਨ ਲਓ ਸਾਹੀਵਾਲ ਦੇ ਵਿੱਚ ਜੇ ਜਰਸੀ ਸਾਹੀਵਾਲ ਦਾ ਕਰਾਓ ਜੇ, ਠੰਡੀ ਠੁੰਡੀ ਬੜੀ ਜੇ, ਆ ਵੇਖੋ, ਨਹੀਂ ਤੇ ਤੁਹਾਨੂੰ ਪਤਾ ਹੱਥ ਲੱਗ ਕੇ ਕਰਮਾਂ ਵਾਲੀਆਂ ਹੱਥ ਹੀ ਨਹੀਂ ਲਵਾਉਣ ਦੀਆਂ ਇਹ।
ਅੱਗੇ ਇਹ ਝੰਡੇ ਵੀਰਾ ਵੈੜ ਆ ਗਈ ਆਪਣੇ ਕੋਲ। ਹੂੰ ਹੂੰ ਅੱਛਾ ਜੀ। ਅੱਛਾ, ਅੱਜ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹ ਵੀਰ ਜੀ ਸੂਣ ਵਾਲੀ ਆ ਇਹ।
ਅੱਛਾ, ਗੱਭਣ ਆ।
ਹਾਂਜੀ, ਇਹ ਦਿਨ 15 ਖੜਨੇ ਵੀਰ ਜੀ ਇੰਨੇ ਅਜੇ।
ਲਓ ਜੀ, 15 ਕੁ ਦਿਨ ਦੀ ਅਜੇ ਕੱਚੀ ਆ, 15 ਕੁ ਦਿਨ ਲੈਂਦੀ ਆ।
ਹਾਂਜੀ
ਬਾਕੀ ਥਣ ਥੁਣ ਵੇਖੋ ਦੋਸਤੋ, ਕਰਮਾਂ ਵਾਲੀ ਦਾ ਸੋਹਣਾ ਮੁੱਠੀ ਥਣ, ਹੱਥੀ ਮੁੱਠੀ ਮੁੱਠੀ ਥਣ, ਰੁੱਗ ਰੁੱਗ ਦਾ ਥਣ।
ਹੂੰ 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 ਤੇ ਹਾਂਜੀ, ਸੂਆ ਦੂਜਾ ਵੀਰ ਜੀ, ਸੀਲ ਸੂਲ ਕਰਮਾਂ ਵਾਲੀ ਪੂਰੀ ਵਧੀਆ ਵਾ।
ਠੀਕ ਆ, ਤੇ ਸੂਆ ਦੂਜਾ ਹੈ।
ਮੰਨ ਲਓ ਕਈ ਡੰਗਰਾ ਵੇਖੋ ਹੁੰਦੇ ਆ, ਮੰਨ ਲਓ ਨਹੀਂ ਕਰਦੇ ਨੂੰ ਭਾਵੇਂ ਜਿੱਦਾਂ ਮਰਜ਼ੀ ਆ, ਵੇਖੋ ਠੰਡੀ ਸਾਗ ਪੂਰੀ ਆ।
ਹਾਂ, ਲੈ ਵੀ।
ਹਾਂਜੀ ਹਾਂਜੀ, ਇਹ ਨਹੀਂ ਵੀ ਉਹੋ ਜੀ ਆ ਕੋਈ ਮੰਨ ਲਓ ਕਿ ਨਹੀਂ।
ਹਾਂ ਹਾਂ, ਲਓ ਵੀ।
ਹਾਂਜੀ ਹਾਂਜੀ, ਤੇ
ਲਓ ਜੀ ਦੋਸਤੋ, ਗੱਭਣ ਆ, ਕਰਮਾਂ ਵਾਲੀ, ਤਿਆਰੀ ਵਾਲੀ ਵੈੜ ਆ, ਸਾਹੀਵਾਲ ਤੇ ਥੋੜਾ ਜਿਹਾ ਕਿਤੇ ਕਿਤੇ HF ਦਾ ਕ੍ਰੋਸ ਆ।
ਬਾਕੀ ਸੰਧੂ ਸਾਹਿਬ ਹੁਣ ਤੁਹਾਨੂੰ ਪਤਾ ਗਾੜੀ ਨਾ ਜਿਹੜੇ ਹਿਸਾਬ ਨਾਲ ਗਰਮੀ ਗੁਰਮੀ ਆ ਨਾ, ਤੇ ਇਹ ਆ ਵੀ ਗਰਮੀ ਦਾ ਹਿਸਾਬ ਨਾਲ ਚਲੋ ਜੇ 10-15 ਦਿਨ ਲੈ ਜੂ, ਮੁੜ ਕੇ ਸਾਰੀਆਂ ਗਰਮੀਆਂ ਨੇ ਕਰਮਾਂ ਵਾਲੀ ਨੇ ਕਿਤੇ ਨਜ਼ਾਰੇ ਬੰਨ ਛੱਡਣੇ ਦੁੱਧ ਦੇ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਥੋੜਾ ਜਿਹਾ ਲਾਏ ਬਣਾਏ ਪਈ ਆ, ਵੈਸੇ ਹੈ ਗੋਲ ਆ ਕਰਮਾਂ ਵਾਲੀ।
ਤੇ ਬਾਕੀ ਜੰਮੀ ਪਲੀ ਆ ਵੇਖੋ, ਕੋਈ ਕਾਲੇ, ਹਾਂਜੀ ਹਾਂਜੀ, ਕੋਈ ਇਹ ਮੰਨ ਲਓ ਇਦਾਂ ਹੀ ਡੱਕ ਕੇ ਜਿੱਦਾਂ ਮਰਜ਼ੀ ਆ ਵੇਖੋ, ਕਰਮਾਂ ਵਾਲੀ ਨੂੰ ਹੱਥ ਫੇਰੀ ਜਾਓ ਜੋ ਮਰਜ਼ੀ ਆ।
ਹਾਂ, ਠੀਕ ਆ। ਸੋ ਲਾਉਣਾ ਲੂਣਾ ਸ਼ੁਰੂ ਕੀਤਾ, ਬਾਕੀ ਤੁਸੀਂ ਵੇਖ ਸਕਦੇ ਜੇ ਥੋੜਾ ਬਹੁਤਾ ਲਾਉਣਾ ਇੱਕ ਵਾਰੀ ਸਟਾਰਟ ਕਰਤਾ।
ਹਾਂਜੀ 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 ਹਾਂ ਹਾਂਜੀ।
ਤੇ ਕੋਈ 15 ਕੁ ਦਿਨਾਂ ਦੇ ਵਿੱਚ ਜਿੰਨੀ ਤਿਆਰੀ ਕਰਨੀ ਚਾਹੀਦੀ ਆ ਉਨੀ ਪੂਰੀ ਮੁਕੰਮਲ ਕਰਕੇ ਫਿਰ ਸੂਊਗੀ।
ਹਾਂਜੀ ਹਾਂਜੀ।
ਤੇ ਪਲੀ ਗੁਲੀ ਪੂਰੀ ਆ, ਵੇਖੋ ਹਾਈਟ ਬੇਸ਼ੱਕ ਮੀਡੀਅਮ ਆ ਦੋਸਤੋ, ਵੇਲ ਵੂਲ ਦੀ ਲੰਬੀ ਆ ਤੇ ਹੈ ਜਿੰਨੇ ਵੀ ਆ ਸੰਭੀ ਆ, ਗੁਲਾਈ ਦੇ ਵਿੱਚ ਗੋਲ ਆ ਪੂਰੀ।
ਹਾਂਜੀ।
ਠੀਕ ਆ।
ਬਹੁਤ ਸੀਲ ਸੀ ਸੂਲੀ ਚ
ਸੋ ਸਾਫ ਸੁਥਰੇ ਥਣ ਲੇਵੇ ਦੀ, ਚੰਗਾ ਸੋਹਣਾ ਸਾਫ ਸੁਥਰਾ ਲੇਵਾ। ਤੇ ਬਾਕੀ ਜਿਵੇਂ ਜਿਵੇਂ ਭਰਨਾ ਸ਼ੁਰੂ ਕਰੂਗੀ ਆ, ਭਰੂ ਖੁੱਲੂਗੀ ਪੂਰਾ ਥੱਲੇ।
ਪੂਰਾ ਚੰਗਾ ਭਰੂਗੀ ਸੰਧੂ ਸਾਹਿਬ, ਬਹੁਤ ਵਧੀਆ ਤਿਆਰੀ ਕਰੂ, ਆਰਡਰ ਤਿਆਰ ਬਹੁਤ ਵਧੀਆ ਕਰੂਗੀ। ਹਾਂਜੀ, ਆ ਵੇਖੋ ਲੜ ਲੂੜ ਵੇਖੋ ਕਿੱਥੇ ਜਾਂਦੇ ਕਰਮਾਂ ਵਾਲੀ ਦੇ।
ਹਾਂ ਹਾਂ।
ਬਾਕੀ ਲੱਥੀ ਐ ਦਹਿ ਪਈ ਆ ਤਿਆਰ ਹੁਣ। ਇਹ 9 ਮਹੀਨੇ ਨੂੰ ਸੰਧੂ ਸਾਹਿਬ ਇਹਦੇ 6 ਦਿਨ ਗਿਆ ਇਹਨੂੰ 9 ਮਹੀਨੇ ਦੇ ਪੂਰੇ ਹੋ ਜਾਣੇ, ਜਿਹੜਾ ਕਾਪੀ ਤੇ ਇਹਦੀ ਲਿਖਤ ਕਰਮਾਂ ਵਾਲੀ ਦੀ ਜੋ ਆ।
ਅੱਛਾ, 15 ਦਿਨਾਂ ਤੋਂ ਝੰਡੇ ਵੀਰ ਕੋਈ ਜ਼ਿਆਦਾ ਸਮਾਂ ਤਾਂ ਨਹੀਂ ਕਈ ਨਾ ਪਿੱਛੋਂ ਪੁੱਛਣ ਲੱਗਿਆ ਗਲਤੀ ਨਾ ਹੋ ਜਾਵੇ ਕਿਸੇ।
ਨਹੀਂ ਨਹੀਂ ਵੀਰ ਜੀ, ਮੈਂ ਉਹਨਾਂ ਦੀ ਕਾਪੀ ਵੇਖੀ ਆ, ਪੁੱਛ ਕੇ ਮੰਨ ਲਓ ਸਾਰੇ ਮੈਂ ਉਹਨਾਂ ਤੋਂ ਲਈ, ਉਹਨਾਂ ਨੇ ਜਿਹੜਾ ਮੰਨ ਲਓ ਮੈਨੂੰ ਦਿਨ ਜਿਹੜੇ ਆ ਨਾ ਆ ਜਿਹੜੇ ਵਿਸਾਖ ਨੂੰ 6 ਦਿਨ ਗਿਆ ਦੇ 9 ਮਹੀਨੇ ਪੂਰੇ ਹੁੰਦੇ ਆ, 9 ਮਹੀਨੇ ਦੇ 9 ਦਿਨ ਗਾਵਾਂ ਖੜਦੀਆਂ ਵਾ।
ਅੱਛਾ। ਹਾਂ। ਹੂੰ ਹੂੰ। ਹਾਂ।
ਤੇ ਉੱਤੇ ਵੀ ਚਲੋ ਰਾਜੀ ਆ, ਇਹਨੇ ਕੋਈ 2-4 ਦਿਨ ਉੱਤੇ ਵੀ ਖੜੂਗੀ ਕਰਮਾਂ ਵਾਲੀ।
ਹੂੰ।
ਇੰਨੇ ਕੁ ਮੰਨ ਲਓ ਇਹਨੇ ਤੁਹਾਨੂੰ ਦੱਸਣ ਦਿਆਂ ਗੱਲ ਵੀ 15 ਦੇ ਇਰਦ ਗਿਰਦ ਇਹਨੇ ਸੂਣਾ ਕਰਮਾਂ ਵਾਲੀ।
ਮੁੱਲ ਵਾੜੀ ਕੀ ਰਹੂਗੀ ਇਹਦੀ?
ਮੁੱਲ ਵਾੜੀ ਵੀਰ ਜੀ ਜਾਇਜ਼ ਹੀ ਆ ਕੋਈ, ਹੁਣ ਆਪਾਂ ਜੇ ਤੇ ਮੰਨ ਲਓ ਐਦਾਂ ਕੋਈ ਲੈ ਜੂ ਤੇ ਵੀਰ ਕੋਈ ਆਪਾਂ ਵੀਰ ਜੀ 32,000 ਦੀ ਵੱਛੀ ਦੇ ਦਾਂਗੇ।
32 ਦੀ।
ਹਾਂਜੀ ਹਾਂਜੀ। ਤਿਆਰ ਤਿਊਰ ਸੂਈ ਸਵਾਈ ਤੁਹਾਨੂੰ ਪਤਾ ਹੈ ਵੀਰ ਜੀ 45-50 ਨੂੰ ਵਿਚਾਰੀ ਨੇ ਕਰਮਾਂ ਵਾਲੀ ਨੇ ਮੱਥਾ ਮਾਰਨਾ।
ਹਾਂ, ਲਓ ਜੀ।
ਠੀਕ ਹੈ ਨਾ ਗੱਲ, ਹੁਣ 2-4 ਹਜ਼ਾਰ ਕੋਈ ਇਹਨੂੰ ਖਵਾ ਲਊਗਾ, ਭਾਵੇਂ ਆਪਾਂ ਖਵਾ ਲਈਏ ਕਿ ਨਹੀਂ, ਤੇ ਵਧੀਆ ਰਹੂ।
ਹਾਂ,
ਮੰਨ ਲਓ ਇਹ ਸਾਰੀਆਂ ਗਰਮੀਆਂ ਨਜ਼ਾਰੇ ਲੈਣਗੇ।
ਲਓ ਦੋਸਤੋ, ਅੱਜ 32,000 ਦੀ ਮਿਲਦੀ ਆ।
ਹਾਂ ਹਾਂ
ਸੋ 15 ਦਿਨ ਹਜੇ ਜਿਹੜਾ ਸਮਾਂ, 15 ਦਿਨਾਂ ਦੀ ਕੱਚੀ ਕੱਚੀ ਆ।
ਹਾਂ
ਬਾਕੀ 32,000 ਦੇ ਵਿੱਚ ਤੁਹਾਨੂੰ ਇਹ ਵਹਿੜ ਮਿਲ ਜੂਗੀ।
ਹਾਂ
ਨਵੀਂ ਆ, ਲਵੀ ਆ, ਵਾਧੇ ਬੰਦੀ ਆ, ਕੋਈ ਅੱਗੇ ਵੀਰ ਕੋ ਦੋ ਚਾਰ ਸੂਏ ਪੀਵੇਗਾ। ਠੀਕ ਆ ਜੀ, ਤੇ
ਹਾਂ। ਫਿਰ ਰਾਜੀ ਰੂਜੀ ਆ ਸੰਧੂ ਸਾਹਿਬ, ਇਹਨੇ ਗਰਮੀ ਗੁਰਮੀ ਹੁਣ ਤੁਹਾਨੂੰ ਪਤਾ ਗਾਂ ਇਹਨੇ ਗਰਮੀ ਥੋੜਾ ਮਹਿਸੂਸ ਕਰਨੀ ਆ।
ਸਹੀ ਆ ਜੀ। ਲਓ ਦੋਸਤੋ, ਇਹ ਦੋ ਪਸ਼ੂ ਸੀਗੇ ਵੀਰ ਝੰਡਾ ਸਿੰਘ ਦੇ ਕੋਲ।
ਹਾਂਜੀ ਹਾਂਜੀ, ਗਰਮੀ ਚ ਹਾਂ।
ਬਾਕੀ ਇੱਕ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਮੈਂਸ਼ਨ ਕਰਤਾ ਸੀਗਾ, ਜਿਹੜੇ ਵੀਰ ਕੋਈ ਸ਼ੌਂਕੀ ਆ ਟਰੈਕਟਰ ਖਰੀਦਣ ਦੇ ਚਾਹਵਾਨ ਵੀਰ ਆ, ਕਿਉਂਕਿ ਫਾਰਮਰ ਵੀਰ ਨੂੰ ਅੱਗੇ ਜਿਹੜੀ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਲੋੜ ਆ ਟਰੈਕਟਰਾਂ ਦੀ, ਕਿਉਂਕਿ ਇੱਕ ਤੂੜੀਆਂ ਬਣਨ ਤੋਂ ਬਾਅਦ ਕੰਮ ਜਿਹੜਾ ਸਟਾਰਟ ਹੋ ਜਾਣਾ ਹੁੰਦਾ ਇੱਕ ਵਾਹੀ ਵੱਟੇ ਦਾ। ਠੀਕ ਹੈ ਜੀ, ਵਾਹੀਆਂ ਦੇ ਕੰਮ ਸਟਾਰਟ ਹੋ ਜਾਣੇ ਆ, ਤਾਂ ਬਿਲਕੁਲ ਹਰ ਇੱਕ ਨੂੰ ਭਾਲ ਹੁੰਦੀ ਆ, ਲੋੜ ਹੁੰਦੀ ਆ ਵੀ ਇੱਕ ਬਿਲਕੁਲ ਨਾਰਮਲ ਤੇ ਜਾਇਜ਼ ਜੈਨੂਅਨ ਰੇਟਾਂ ਦੇ ਵਿੱਚੋਂ ਕੋਈ ਟਰੈਕਟਰ ਸੰਦ ਆ, ਕੋਈ ਮਸ਼ੀਨਰੀ ਮਿਲ ਜਾਵੇ ਤੇ ਪੈਸੇ ਵੀ ਥੋੜੇ ਖਰਚ ਕਰਨੇ ਪੈਣ ਤੇ ਕੋਈ ਢੰਗ ਦਾ ਜਿਹੜਾ ਟਰੈਕਟਰ ਵੀ ਮਿਲ ਜੇ। ਤੇ ਬਾਕੀ ਇੱਕ ਹਰ ਇੱਕ ਛੋਟੇ ਜ਼ਿਮੀਂਦਾਰ ਦੀ ਜਿਹੜੀ ਦੋਸਤੋ ਮਨੋਕਾਮਨਾ ਹੁੰਦੀ ਹੈ ਵੀ ਚਲੋ ਜ਼ਿਆਦਾਤਰ ਮਹਿੰਦਰਾ ਦੇ ਵਿੱਚ ਹੀ ਖਰੀਦਦਾਰੀ ਕਰ ਲਈ ਹੈ, ਇੱਕ ਤਾਂ ਟਰੈਕਟਰ ਛੋਟਾ ਵੀ ਆ, ਤੇਲ ਜਿਹੜਾ ਪਾਣੀ ਦਾ ਖਰਚਾ ਵੀ ਜਿਹੜਾ ਉਹ ਵੀ ਬਿਲਕੁਲ ਥੋੜਾ ਹੀ ਹੈ, ਲਿਮਟਿਡ ਜਿਹਾ। ਬਾਕੀ ਜਿਹੜੇ ਕੋਈ 5 7 5 6 7 ਕਿੱਲਿਆਂ ਵਾਲੀ ਵਾਹੀ ਵਾਲੇ ਵੀਰ ਆ ਤੇ ਉਹਨਾਂ ਲਈ ਬੜਾ ਪਰਫੈਕਟ ਟਰੈਕਟਰ ਆ। ਬਾਕੀ ਤੁਸੀਂ ਚੁਆਇਸ ਤੁਹਾਡੀ ਆ, ਇੱਛਾ ਤੁਹਾਡੀ ਆ। ਬਾਕੀ ਵਿਖਾ ਆਪਾਂ ਤਿੰਨੇ ਟਰੈਕਟਰ ਦੇਣੇ ਆ, ਰੇਟ ਪੜਤਾ ਤਿੰਨਾਂ ਦਾ ਸਾਂਝਾ ਕਰ ਦਿਆਂਗੇ। ਤੇ ਝੰਡੇ ਵੀਰ, ਤਿੰਨੇ ਟਰੈਕਟਰ ਵਿਕਾਊ ਅੱਜ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਤਾਂ ਤਿੰਨੇ ਮਹਿੰਦਰਾ ਦੇ ਵਿੱਚ ਆ ਗਏ।
ਹਾਂਜੀ ਹਾਂਜੀ, ਤਿੰਨਾਂ ਮਹਿੰਦਰੇ ਵਿੱਚ ਆ ਗਏ ਆ ਜੀ।
ਠੀਕ ਆ ਜੀ, ਹਾਈ ਸਪੀਡ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ, ਇਹ ਹਾਈ ਸਪੀਡ ਆ ਜੀ।
ਅੱਛਾ ਜੀ।
ਮੰਨ ਲਓ ਆ ਜਿਹੜਾ ਟਰੈਕਟਰ ਆ ਨਾ, ਇਹ ਹਾਈ ਸਪੀਡ 575 ਆ।
ਹੂੰ। ਅੱਛਾ ਜੀ।
ਜਿਹੜਾ 275 ਆ, ਇਹ ਵੀਰ ਜੀ ਸਲੋ ਚ ਆਉਂਦਾ ਵਾ।
ਹਾਂਜੀ।
ਜਿਹੜਾ ਦੂਜਾ ਵਾ ਆਪਣਾ ਮਹਿੰਦਰਾ ਪਰਲਾ ਆਪਣਾ ਇੰਟਰ, ਉਹ ਵੀ ਹਾਈ ਸਪੀਡ ਚ ਆ ਵੀਰ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਵੀ ਹਾਈ ਸਪੀਡ ਆ।
ਲਓ ਦੋਸਤੋ, ਵੈਸੇ ਹੈ ਤਿੰਨੋਂ DI ਆ।
ਹਾਂਜੀ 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 ਹਾਂਜੀ
ਠੀਕ ਆ, DI ਆ ਤਿੰਨੋਂ। ਤੇ ਝੰਡੇ ਵੀਰ, ਜਿਹੜਾ ਆ 575 ਆ ਗਿਆ, ਇਹ ਮਹਿੰਦਰਾ ਦੀ, ਇਹ ਕੀ ਮਾਡਲ ਕਿੰਨਾ?
ਹਾਂਜੀ, ਹਾਂ, ਇਹ ਵੀਰ ਜੀ 98 ਮਾਡਲ ਆ, ਮਾਰਕਾ ਵੀ ਇਹਦਾ 98 ਦਾ ਵਾ ਤੇ ਕਾਪੀ ਵੀ ਇਹਦੀ 98 ਦੀ ਆ।
ਹਾਂ ਹਾਂ। ਹਾਂਜੀ।
ਠੀਕ ਆ ਜੀ। ਕਾਗਜ਼ ਪੱਤਰ ਵੀਰ ਜੀ ਬਿਲਕੁਲ ਦੂਜੇ ਨਾਂ ਕਾਪੀ ਹੋਈ ਇਹਦੀ।
ਹਾਂ। ਅੱਛਾ ਜੀ।
ਹਾਂਜੀ, ਪਿੱਛੋਂ ਇਹਦਾ ਜੇ ਬਟਾਲੇ ਦਾ ਨੰਬਰ ਵੀਰ ਜੀ।
ਪੰਜਾਬ ਹੀ ਆ ਗਿਆ ਹੈ।
ਹਾਂ, ਪੰਜਾਬ ਨੰਬਰ ਆ।
ਹੂੰ।
ਤੇ ਮੰਨ ਲਓ ਇਹ ਆ ਵੀ ਸਾਰਾ ਟਰੈਕਟਰ ਰੀਜਨਲ ਜੇ ਸਾਰਾ, ਥੱਲਿਓਂ ਇੱਕੋ ਸਿਰਫ ਸ਼ੋ ਕਿਤੇ ਮੰਨ ਲਓ ਹੋਈ ਆ।
ਹਾਂ।
ਠੀਕ ਆ ਜੀ। ਕਲੱਚ ਕਲੁੱਚ ਪੈਨਲ ਸਾਰਾ ਜੋ ਲਿਫਟ ਗੇਅਰ ਦਾ। ਤੇ ਹਾਂਜੀ, ਤੇ
ਹੂੰ। ਲਓ ਵੀ, ਠੀਕ ਆ। ਸੋ ਪੂਰੇ ਮਜ਼ਬੂਤ ਜਿਹੜੇ ਦੋਸਤੋ ਪੈਰ ਪੂਰ ਤੁਹਾਨੂੰ ਪੂਰੇ ਮਜ਼ਬੂਤ ਆ।
16 ਆਨੇ ਵੀਰ ਜੀ ਸਾਰਾ ਨਾ ਟਰੈਕਟਰ। ਮੰਨ ਲਓ ਇਹ ਮਕਈ ਬੀਜੀ ਅਸੀਂ ਅੱਜ ਕੇਰੀ ਘਟੇ ਆ, ਕੱਲ ਵਾਹਿਆ ਅਸੀਂ, ਵਾਹ ਕੇ ਸਾਰੀ ਤਸੱਲੀ ਕੀਤੀ ਆ।
ਹਾਂਜੀ।
ਹਾਂਜੀ ਹਾਂਜੀ, ਇਹਨੂੰ ਸਾਰਾ ਮੰਨ ਲਓ ਇਹ ਗੱਲ ਹੈਗੀ ਆ ਵੀ 11 ਹੱਲਾਂ ਵਾਹ ਕੇ ਕੋਈ ਵੀਰ ਜੀ ਬਲੋ ਨਹੀਂ ਗੀ, ਕੋਈ ਪ੍ਰੈਸ਼ਰ ਨਾ ਡਾਊਨ ਕਰੂ, ਜਿੱਦਾਂ ਮਰਜ਼ੀ ਮੇਰਾ ਵੀਰ ਭਰਾ ਕੋਈ ਤਸੱਲੀ ਆਪਣੀ ਕਰ ਲੇ।
ਹਾਂ,
ਨਵੀਂ ਬੈਟਰੀ ਰਖਾਈ ਬੰਦਿਆਂ ਨੇ, ਆ ਵੇਖੋ।
ਲੈ ਵੀ ਝੰਡੇ, ਸੈਲਫ ਸਟਾਰਟ ਆ ਬਿਲਕੁਲ ਹਨਾ।
ਸੈਲਫ ਸਟਾਰਟ, ਹਾਂਜੀ, ਸੈਲਫ ਸਟਾਰਟ ਬਿਲਕੁਲ, ਮਾੜੀ ਜੀ ਚਾਬੀ ਨੋ।
ਬਾਕੀ ਇੰਜਨ ਗੇਅਰ ਦਾ, ਲਿਫਟ ਪੰਪ ਤੇ ਪੰਪ ਪੁੰਪ ਦਾ ਬਿਲਕੁਲ ਓਕੇ।
ਹਾਂਜੀ ਹਾਂਜੀ, ਸਾਰਾ ਸਾਰਾ ਵੀਰ ਜੀ ਓਕੇ। ਕੋਈ ਮੰਨ ਲਓ ਇਹ ਗੱਲ ਹੈਗੀ ਆ, ਆਪਣੀ ਵੀਰ ਤਸੱਲੀ ਕਰ ਲੇ, ਬ੍ਰੇਕਾਂ ਤੱਕ ਸਰਵਿਸ ਤੱਕ ਉਹਨਾਂ ਬੰਦਿਆਂ ਨੇ ਕਰਾ ਕੇ ਡੱਕੀ ਸੀ।
ਠੀਕ ਹੈ ਜੀ। ਫਿਲਟਰ ਫੁਲਟਰ ਚੇਂਜ ਆ ਸਾਰੇ।
ਹਾਂਜੀ, ਕਣਕਾਂ ਬੀਜ ਕੇ ਉਹਨਾਂ ਸਰਵਿਸ ਸਰਵਿਸ ਕਰਾ ਕੇ ਟਰੈਕਟਰ ਡੱਕਿਆ ਹੈ।
ਹੂੰ। ਅੱਛਾ, ਮਤਲਬ ਇਹ ਆ ਵੀ ਕੋਈ ਜਾਂਦਿਆਂ ਮਤਲਬ ਕਿ ਵਾਹੀ ਦੇ ਵਿੱਚ ਵਾੜ ਤੇ ਕੋਈ ਪੈਸਾ ਲਾਉਣ ਦੀ ਛੇਤੀ ਲੋੜ ਨਹੀਂ ਹੈਗੀ।
ਹਾਂਜੀ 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 ਵੀਰ ਜੀ, ਜਾਂਦਿਆਂ ਡੀਜ਼ਲ ਸੁੱਟੇ ਇਹਦੇ 'ਚ ਤੇ ਪੈਲੀਆਂ ਵਾਹੋ ਰਮਾਨ ਨਾਲ, ਤੇ ਕੋਈ ਇਹ ਗੱਲ ਹੈਗੀ ਕੋਈ ਕਾਜ ਨਹੀਂ ਆ।
ਹਾਂ ਹਾਂ। ਮਤਲਬ ਉਹਦੀ ਗੱਲ ਕੋਣ ਵੀ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਹੋ ਹੈ।
ਹਾਂਜੀ ਹਾਂਜੀ ਹਾਂਜੀ, ਬਸ ਪੈਲੀਆਂ ਵਾਹੋ ਬਸ। ਹਾਂਜੀ ਹਾਂਜੀ, ਲੱਡੂ ਖੜੋ ਤੇ ਡੱਬਾ ਵੰਡੋ ਜਾ ਕੇ ਤੇ ਪੈਲੀ ਵਾਹੋ ਵੀਰ ਜੀ, ਤੇ ਕੋਈ ਨਹੀਂ ਇਹ ਗੱਲ ਹੈਗੀ ਆ।
ਠੀਕ ਹੈ ਜੀ, ਠੀਕ ਹੈ। ਹਾਂ। ਲਓ ਦੋਸਤੋ, ਇੱਕ ਵਾਰੀ ਆਲ ਰਾਊਂਡ ਤੋਂ ਆਪਾਂ ਦਿਖਾ ਦਿੰਦੇ ਹਾਂ ਝੰਡੇ।
ਹਾਂਜੀ, ਨਹੀਂ ਇਹ 98 ਵੀਰ ਜੀ, 98 ਮਾਡਲ।
ਇਹ ਦੱਸਿਆ ਸੀ ਆਪਣਾ 94 ਮਾਡਲ, ਇਹ 98 ਮਾਡਲ ਆ।
ਹਾਂਜੀ ਹਾਂ
ਲਓ ਵੀ 98 ਮਾਡਲ ਆ ਦੋਸਤੋ, ਮਹਿੰਦਰਾ 575 ਆ, DI ਆ।
ਹਾਂ
ਇੰਜਣ ਗੇਅਰ ਦਾ ਤੁਹਾਨੂੰ ਲਿਫਟ ਦਾ ਤੁਹਾਨੂੰ ਦੱਸ ਹੀ ਦਿੱਤਾ, ਲਿਫਟ ਦਾ, ਇੰਜਣ ਦਾ, ਗੇਅਰ ਦਾ, ਪੰਪ ਪੰਪ ਬਿਲਕੁਲ ਓਕੇ ਰਿਪੋਰਟ ਆ ਤੇ ਸੈਲਫ ਸਟਾਰਟ ਆ।
ਹੂੰ ਹਾਂਜੀ ਹਾਂ ਹਾਂਜੀ ਹਾਂ, ਤੇ ਬਾਕੀ ਟਾਇਰ ਵੀ ਵੀਰ ਜੀ ਜ਼ਿਆਦੇ ਨਹੀਂ ਤੇ 2 ਸਾਲ ਟਾਇਰ ਵੀ ਹੱਸ ਕੇ ਮਾਰਦੇ ਆ।
ਠੀਕ ਹੈ ਜੀ। ਤੇ ਆਹ ਲਓ ਜੀ, ਵਿਖਾ ਦਈਏ।
ਹਾਂ, 5-7 ਸਾਲ ਜੇ ਕਿਸੇ ਨੇ ਆ ਮੰਨ ਲਓ।
ਇਹ ਰਬੜ ਜਿਹੜੀ ਹੈ ਜੀ?
ਇਹ ਰਬੜ ਵੀਰ ਜੀ, ਰਬੜ ਵਾਲੇ ਆ ਟਾਇਰ, ਪਰ ਬਾਕੀ ਵਧੀਆ ਆ।
ਅੱਛਾ,
ਵੇਖੋ ਰਿਮ ਰੂਮ ਸਾਰੇ ਰੀਜਨਲ ਜੀ, ਐਕਸਲ ਤੱਕ ਰੀਜਨਲ ਆ। ਹਾਂਜੀ ਹਾਂਜੀ, ਸਾਰਾ ਕੁਝ ਮੰਨ ਲਓ ਇਹ ਗੱਲ ਹੈਗੀ ਨਾਲ ਦਾ।
ਨਾਲ ਦਾ ਹੀ ਹੈ ਸਾਰਾ ਹਨਾ। ਤੇ ਮਰਗਾੜ ਵੀ ਝੰਡੇ ਵੀਰੇ ਦੇ ਨਾਲ ਦੇ ਹੀ ਆ।
ਹਾਂਜੀ, ਮਗਰਾਠ ਵੀ ਨਾਲ ਦੇ ਆ ਵੀਰ ਜੀ। ਇਹ ਚਲੋ ਥੋੜੇ ਜਿਹੇ ਚੌੜੇ ਹੋਣ ਕਰਕੇ ਨਾ ਮੰਨ ਲਓ ਥੋੜਾ ਬਹੁਤਾ ਕਈ ਵਾਰੀ ਮੰਨ ਲਓ ਲੱਗ ਜਾਂਦੇ ਆ।
ਹਾਂ।
ਠੀਕ ਨਾ ਗੱਲ। ਸਾਰੀਆਂ ਟੂਬਾਂ ਟਾਬਾਂ ਵੀਰ ਜੀ ਸਾਰਾ ਕੁਛ ਹੈ ਰੀਜਨਲ ਆ।
ਲਓ ਦੋਸਤੋ, ਟਿਊਬਾਂ ਦੇ ਵਿੱਚ ਵੇਖੋ, ਟਿਊਬਾਂ ਟਾਬਾਂ ਵੇਖੋ, ਕੋਈ ਲੀਕੇਜ ਨਹੀਂ ਹੈਗੀ।
ਹਾਂਜੀ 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 ਹਾਂ ਹਾਂ ਹਾਂ, ਆਹ ਵੇਖੋ, ਮਾਰੋ ਉਧਰ ਕੈਮਰਾ, ਆਹ ਵੇਖੋ ਕਿਸ ਤਰ੍ਹਾਂ ਰਿਮ ਰੂਮ ਵੀ ਐ ਪੂਰੇ ਸਾਫ ਟਰੈਕਟਰ ਦੇ ਸਾਰਾ, ਮੰਨ ਲਓ ਆਹ ਵੇਖੋ।
ਠੀਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਲੀਕੇਜ, ਟਿਊਬਾਂ ਟਾਬਾਂ ਤੁਸੀਂ ਐਂ ਤਸੱਲੀ ਨਾਲ ਚੈੱਕ ਕਰ ਲਓ। ਠੀਕ ਆ। ਆਹ ਲਓ ਜੀ, ਠੀਕ ਹੈ ਜੀ, ਆਹ ਦੇਖੋ,
ਹੂੰ ਤੇ
ਕੋਈ ਇਹ ਨਹੀਂ ਹੈਗਾ ਅੰਦਰੋਂ ਮਤਲਬ ਕਿ ਮਿੱਟੀ ਜੰਮ ਜੰਮ ਕੇ ਜੰਗਾਲਿਆ ਪਿਆ ਕੁਝ।
ਹਾਂਜੀ ਹਾਂਜੀ, ਬਾਕੀ ਆਪਣੀ ਵੀ ਜੀ ਮਕੈਨਕੀ ਲੈਣ ਆਪਣੀ, ਮੰਨ ਲਓ ਇਹ ਆਪਾਂ ਆਪਦੇ ਸੂਝ ਬੂਝ ਨਾਲ ਸਾਰਾ ਵੇਖ ਕੇ ਵੀਰ ਜੀ ਦੱਸ ਦਈਦਾ ਵੀ ਆਹ ਬਲੋ ਮਾਰਦਾ ਆਹ, ਮੰਨ ਲਓ ਇਹਦਾ ਇਹ ਆ ਵੀ ਮੈਂ 20 ਸਾਲ ਘੱਟੋ ਘੱਟ ਵੀਰ ਜੀ ਇਹਨਾਂ ਦਾ ਕੰਮ ਵੀ ਨਾਲ ਕੀਤਾ।
ਤੇ ਵੈਸੇ ਜਿੰਨੀ ਹਾਂ
ਹਾਂਜੀ, ਮਕੈਨਿਕੀ ਕੀਤੀ।
ਮਕੈਨਿਕੀ ਕੀਤੀ ਆ।
ਹਾਂਜੀ ਹਾਂਜੀ, ਬੜਾ ਲੰਮਾ ਸਮਾਂ ਹੋ ਗਿਆ।
20 ਸਾਲ ਥੋੜੇ ਨਹੀਂ, ਬੜਾ ਲੰਮਾ ਸਮਾਂ ਹੁੰਦਾ ਝੰਡੇ ਵੀਰ।
ਸਾਲ ਲਓ ਮੈਂ 6ਵੀਂ ਚ ਪੜ੍ਹਦਾ ਹਾਂ ਜਦੋਂ ਮੈਂ ਇਸ ਕੰਮ 'ਚ ਪੈ ਗਿਆ। ਮੈਂ 6ਵੀਂ ਚੋਂ ਫੇਲ ਹੋ ਗਿਆ, ਮੁੜ ਕੇ ਸਕੂਲੇ ਨਹੀਂ ਗਿਆ, ਮਕੈਨਿਕੀ ਲਾਈਨ 'ਚ ਹੀ ਇੰਨਾ ਪੈ ਗਿਆ।
ਹਾਂ,
ਤੇ
ਅੱਛਾ ਝੰਡੇ ਵੀਰ ਮਕੈਨਿਕੀ 'ਚ ਫਿਰ ਪਾਸ ਰਹੇ?
ਵਧੀਆ ਵੀਰ ਜੀ, ਵਧੀਆ।
ਹਾਂ
ਮੇਰਾ ਮਾਮਾ, ਮੈਂ ਆਪਣੇ ਮਾਮੇ ਦਾ ਸ਼ਾਗਿਰਦ ਹਾਂ, ਮਾਮਾ ਮੇਰਾ ਉਸਤਾਦ ਹੀ।
ਹਾਂ
ਮੁੜ ਕੇ ਮੈਂ ਚਲੋ ਮੋਗੇ ਵੀ ਵਾਹਵਾ ਚਿਰ ਮੈਂ ਲਾਇਆ ਆਪਣਾ ਇਲੈਕਟ੍ਰੀਸ਼ਨ ਦਾ ਕੰਮ, ਉੱਥੇ ਵੀ 3-4 ਸਾਲ ਆਪਣੀ ਮੰਨ ਲਓ ਜੇ ਗਿਣੀਏ ਪੰਜਾਬੀ ਚ ਆਖਦੇ ਸੁਨਿਆਰੇ, ਵੈਸੇ ਸੁਨਿਆਰੇ ਉਸਤਾਦ ਆ ਮੇਰੇ, ਬਹੁਤ ਵਧੀਆ ਬੀਬੇ ਬੰਦੇ ਸੀ।
ਹਾਂ ਹਾਂ ਅੱਛਾ।
ਹੁਣ ਵੀ ਮੈਨੂੰ ਮਿਲਦੇ ਗਿਲਦੇ ਆ ਵਿਆਹਾਂ ਸ਼ਾਦੀਆਂ, ਮੈਂ ਵੀ ਜਾਂਦਾ, ਉਹ ਵੀ ਆਉਂਦੇ ਆ।
ਹੂੰ ਹੂੰ ਟੈਂਕਾ ਟੁੰਕਾ ਬੜਾ ਫਿੱਟ ਕਰਦਾ ਝੰਡੇ ਵੀਰ।
ਵਧੀਆ, ਉਹ ਵੀ ਬਣਾ ਲਈਦੇ ਰਹਿੰਦੇ ਆ, ਕੜੇ ਛਾਪਾਂ ਵੀ ਬਣਾ ਲੈਂਦੇ, ਕਿਸੇ ਨੇ ਵੇਖ ਕੇ ਆਣਾ।
ਬਲਕਿ ਯਾਰ ਕੰਮ ਜਦੋਂ ਮੌਕਾ ਮਿਲਿਆ ਤੇ ਕੰਮ ਜਿਹੜਾ ਮੌਕਾ ਮਿਲਿਆ ਕੰਮ ਕੀਤਾ, ਪਿੱਛੇ ਨਹੀਂ ਹਟੇ ਹਨਾ, ਤੇ ਤਜਰਬੇ ਆ ਜ਼ਿੰਦਗੀ ਦੇ।
ਉਹ ਰਹਿ ਗਿਆ ਹੁਣ ਸ਼ੁਰੂ ਕਰਨ ਵਾਲਾ, ਵੀ ਹੁਣ ਕਰਕੇ ਵੇਖਣਾ ਵਾ। ਹਾਂਜੀ, ਕੀਤਾ ਵਾ। ਹਾਂਜੀ ਹਾਂਜੀ, ਤੇ ਤਜਰਬੇ ਆ
ਅੱਛਾ ਝੰਡੇ ਦੀ ਕੀਮਤ ਫਿਰ ਦੱਸ ਦਈਏ ਆਪਾਂ ਭੈਣ ਭਰਾਵਾਂ ਨੂੰ ਕਿੰਨੇ ਕੁ ਦੀ ਲੈ ਦੇ ਆ?
ਵੀਰ ਜੀ। ਇਹ ਆਪਾਂ ਟਰੈਕਟਰ ਦੇ ਦਾਂਗੇ 1.55 ਦਾ ਵੀਰ ਜੀ, ਟਰੈਕਟਰ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਵਿੱਚੋਂ ਵੀਰ ਭਰਾ ਦਾ।
1.55 ਚੋਂ ਤੇ ਪੰਜਾਬ ਬਟਾਲਾ ਨੰਬਰ।
ਹਾਂਜੀ, 1.55 ਚੋਂ। ਹਾਂਜੀ, ਪੰਜਾਬ ਨੰਬਰ, ਕਾਪੀ ਜਿਸ ਤਰ੍ਹਾਂ ਦਾ ਟਰੈਕਟਰ ਵਿੱਚੋਂ ਵੀਰ ਜੀ ਟਰੈਕਟਰ ਸਾਰਾ 16 ਆਨੇ ਆ, ਠੀਕ ਹੈ ਨਾ ਗੱਲ।
ਹਾਂ
ਤੇ ਬਾਕੀ ਇਹ ਆ ਵੀ ਚਲੋ ਆ ਹੁਣ ਟਾਈਮ ਟੂਮ ਨਹੀਂ ਲੱਗਾ, ਨਹੀਂ ਤੇ ਅਸੀਂ ਬੰਪਰ ਬੁੰਪਰ ਵੀ ਗਾੜੀ ਤੁਹਾਨੂੰ ਦੱਸਣ ਦਿਆਂ ਲਾਉਣਾ ਸੀ। ਤੇ ਚਲੋ ਇਹ ਆ ਵੀ ਕੋਈ ਗੱਲ ਨਹੀਂ ਆ, ਜੇ ਇੱਕ ਵੀਰ ਭਰਾ ਆਖੂ ਆਪਾਂ ਬੰਪਰ ਬੁੰਪਰ ਜੋਗੇ ਛੱਡ ਦਾਂਗੇ ਪੈਸੇ, ਵੱਡਾ ਲਵਾ ਲੇ, ਲਵਾ ਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ ਇੰਨੇ ਪੈਸਿਆਂ ਚੋਂ ਜੇ ਆਖੂ ਕੋਈ।
ਹੂੰ ਹੂੰ ਲਓ ਜੀ ਦੋਸਤੋ, ਪਹਿਲੇ ਨੰਬਰ ਤੇ ਟਰੈਕਟਰ 1.55 ਦਾ।
ਹਾਂਜੀ ਹਾਂਜੀ
ਅੱਗੇ ਝੰਡੇ ਆ ਵੀ ਗਹਿਣਾ ਹੀ ਹੈ।
ਹਾਂਜੀ, ਇਹ ਵੀ ਤਾਂ ਬਹੁਤ ਸੰਧੂ ਸਾਹਿਬ ਸਾਫ਼ ਆ ਟਰੈਕਟਰ।
ਹਾਂ ਲਓ ਇਹ ਮਹਿੰਦਰਾ 275 ਆ ਗਿਆ DI।
ਹਾਂਜੀ ਹਾਂਜੀ, ਸਾਰਾ ਰੀਜਨਲ ਟਰੈਕਟਰ ਜੇ। ਹਾਂਜੀ ਹਾਂਜੀ ਹਾਂਜੀ, ਤੇ ਸਾਫ ਬੜਾ ਸੰਧੂ ਸਾਹਿਬ, ਇਹ ਵੀ ਬੜਾ ਟਰੈਕਟਰ ਨਿੱਗਰ ਆ।
ਲਓ ਜੀ, ਇਹਦਾ ਮਾਡਲ ਝੰਡੇ ਕਿੰਨਾ ਵੀਰ?
ਇਹ ਮਾਡਲ ਵੀਰ ਜੀ 94 ਆ।
ਹਾਂ
ਹਾਂ, 92 ਤੋਂ ਸ਼ੁਰੂ ਹੋਏ ਸੀ ਇਹ, ਮੰਨ ਲਓ 92 ਸੰਨ ਚ ਆਇਆ ਸੀ 275 ਟਰੈਕਟਰ, ਉਦੋਂ ਇਹ ਇੱਕ ਬਾਦਸ਼ਾਹ ਸੀ ਕਿ ਹੁਣ ਵੀ ਮੰਨ ਲਓ ਜੇ ਗਿਣੀਏ ਤੇ ਟਰੈਕਟਰਾਂ ਦਾ, ਚਲੋ ਸਮੇਂ ਸਮੇਂ ਨਾਲ ਤੁਹਾਨੂੰ ਪਤਾ ਕੰਮ ਗਾਂਹ ਦੀ ਗਾਂਹ ਜਿਵੇਂ ਜਿਵੇਂ ਚੱਲਦਾ ਉਵੇਂ ਉਵੇਂ ਚੱਲੀ ਜਾਂਦਾ ਕਿ ਨਹੀਂ।
ਹਾਂ ਅੱਛਾ ਜੀ। ਹਾਂ ਹਾਂ
ਇਹਦਾ ਵੀਰ ਜੀ ਲਿਫਟ ਆ ਵੇਖੋ, ਲਿਫਟ ਗੇਅਰ ਮਗਰਲੇ ਹਿੱਸੇ ਦਾ ਟੋਟਲ ਬੰਦਿਆਂ ਨੇ ਮੈਨੂੰ ਪਰਚੀ ਵਿਖਾਈ ਆ ਵੀ ਬਿੱਲ ਵਿਖਾਇਆ ਉਹਨਾਂ ਵੀ ਬਣਿਆ, ਮੰਨ ਲਓ ਜਿਹੜਾ ਹੈਗਾ ਵਾ 26-27 ਹਜ਼ਾਰ ਦਾ ਬਿੱਲ ਵਿਖਾਇਆ ਮੈਨੂੰ ਬੰਦਿਆਂ ਨੇ, ਮਗਰੋਂ ਲੱਗਾ ਜਿਹੜਾ।
ਆ ਹਾਂ ਹਾਂ
ਤੇਲ ਵੀ ਇਹਦਾ ਨਵਾਂ ਪਾਇਆ ਉਹਨਾਂ, ਮੰਨ ਲਓ ਗੇਅਰ ਦਾ, ਟਾਪੇ ਦਾ, ਲਿਫਟ ਦਾ, ਸਾਰਾ ਉਹਨਾਂ ਕੰਮ ਬੰਦਿਆਂ ਨੇ ਕਰਾਇਆ। ਸਾਫ ਵੇਖੋ ਜੇ ਗੱਲ ਗਿਣੀਏ ਤੇ 60 ਪੈਸੇ ਆਪਾਂ ਹਾਲਤ ਟਰੈਕਟਰ ਦੀ ਸੰਧੂ ਸਾਹਿਬ ਮੰਨ ਸਕਦੇ ਹਾਂ ਵੀ 60 ਪੈਸੇ ਹੈਗੀ।
ਠੀਕ ਹੈ ਜੀ,
ਇਹਦੇ ਆ ਟਾਇਰ ਪੱਕੇ।
ਬਿਲਕੁਲ ਜੀ। MRF ਦੇ ਟਾਇਰ ਆ?
ਹਾਂਜੀ ਹਾਂਜੀ, ਬਿਰਲਾ ਦੇ ਆ ਜੀ, ਬਿਰਲਾ ਦੇ।
ਨਹੀਂ ਬਿਰਲਾ ਦੇ? ਲਓ ਦੋਸਤੋ, ਬਿਰਲਾ ਸੁਪਰ ਦੇ ਵਿੱਚ ਮਗਰ ਜਿਹੜੇ ਟਾਇਰ ਆ 12 4 28 ਦੇ ਟਾਇਰ ਆ।
ਹਾਂ, ਮਗਰ ਵੀ ਹੋ ਜਾਓ ਇੱਕ ਵਾਰੀ। ਹਾਂਜੀ
ਠੀਕ ਆ ਜੀ। ਤੇ ਬਾਕੀ ਆ ਜਿੰਨੇ ਕੁ ਪੈਸੇ ਆ ਤੁਹਾਡੇ ਬਿਲਕੁਲ ਸਾਹਮਣੇ ਕਰ ਦਿੱਤੇ ਆ। ਠੀਕ ਆ ਜੀ, ਆ ਲਓ।
ਹਾਂਜੀ, ਤੇ ਪੱਕੇ ਆ ਮੰਨ ਲਓ।
ਠੀਕ ਆ।
ਹਾਂਜੀ,
ਸੋ ਮਰਗਾੜ ਮਰਗੂੜ ਟਾਇਰ ਟੱਪਾ ਤੁਹਾਡੇ ਸਾਹਮਣੇ ਆ, ਮਰਗਾੜ ਵੀ ਬਿਲਕੁਲ ਨਾਲ ਦੇ ਹੀ ਆ।
ਹਾਂ, ਸ਼ੀਟ ਸ਼ੂਟ ਵੀ ਵੇਖੋ ਬਹੁਤ ਵਧੀਆ ਬੰਦਿਆਂ ਨੇ, ਆ ਵੇਖੋ ਕਿੰਨਾ ਮੰਨ ਲਓ ਬਹੁਤ ਵਧੀਆ ਸ਼ੀਟ ਸ਼ੂਟ ਆ, ਹੈਂਡਲ ਹੂੰਡਲ ਸਾਰਾ ਮੰਨ ਲਾ ਰੁਪਈਏ ਬਹੁਤ ਲਾਇਆ। ਬ੍ਰੇਕਾਂ ਵੇਖੋ, ਬ੍ਰੇਕਾਂ ਦਾ ਕੰਮ ਵੀ ਕਰਾਇਆ, ਜੈਨ ਸ਼ੈਨ ਆ ਵੇਖੋ, ਨਹੀਂ ਤੇ ਕੋਈ ਪਾਉਂਦਾ ਹੀ ਨਹੀਂ ਇੰਨੇ ਬੰਦੇ, ਬਹੁਤ ਟਰੈਕਟਰ ਉਹਨਾਂ ਸਾਂਭਿਆ।
ਹੂੰ ਪੈਸਾ ਲਾਇਆ ਪੂਰਾ ਹੈਂ।
ਪੈਸਾ ਲਾਇਆ, ਹਾਂਜੀ।
ਲਓ ਦੋਸਤੋ, ਜਿਹੜੇ ਵੀਰ ਨੇ ਅੱਗੇ ਲੈ ਕੇ ਜਾਣਾ, ਵੀਰ ਝੰਡਾ ਦਾ ਵੀ ਕੋਈ ਸੰਦ ਤੇ ਛੇਤੀ ਕੀਤਾ ਪੈਸਾ ਲਾਉਣ ਦੀ ਲੋੜ ਨਹੀਂ।
ਹਾਂ।
ਤੇ ਠੀਕ ਹੈ ਜੀ।
ਹਾਂ, ਮੈਂ ਅੱਗੇ ਉਹਨੂੰ ਸਹੀ ਗੱਲ ਆ, ਅੱਗੇ ਨਾ ਮੈਂ ਰੈਡੀਏਟਰ ਤੱਕ ਨਵਾਂ, ਮੈਂ ਮੁੰਡੇ ਨੂੰ ਮੈਂ ਕਿਹਾ ਯਾਰ ਸਲਫ, ਉਹ ਆਂਦਾ ਵੀਰ ਜੀ ਮੈਂ 10,000 ਰੁਪਈਏ ਦਾ ਸਲਫ ਹੀ ਲਵਾਇਆ ਸੀ।
ਹਾਂ
ਹਿਸਾਬ ਲਾ ਲਓ, ਮੰਨ ਲਓ ਵੀ ਨਵਾਂ ਹੀ ਸਲਫ ਉਹਨੇ ਲਵਾਇਆ, ਆਂਦਾ ਥੋੜਾ ਜਿਹਾ ਫਾਲਟ ਸੀ।
ਹਾਂ, ਬਾਕੀ ਡੈਨਮੋ ਡੂਨਮੋ ਚਾਰਜਿੰਗ ਪੂਰੀ ਆ।
ਬਿਲਕੁਲ ਵੀਰ ਜੀ, ਅਲਟਰਨੇਟਰ ਲੱਗਾ ਵਾ। ਮੈਂ ਨਾ ਮਾੜਾ ਜਿਹਾ ਜੇ ਆਂਦੇ ਜੇ ਸਟਾਰਟ ਕਰਕੇ ਵਿਖਾ ਦਿੰਦੇ ਆ, ਹਰਲ ਹਰਲ ਕਰਦਾ ਫਿਰਦਾ ਕਰਮਾਂ ਵਾਲਾ ਇਹ।
ਲਓ ਜੀ, ਲਓ ਦੋਸਤੋ, ਬਾਕੀ ਰੰਗ ਰੁੰਗ ਕਾਫੀ ਸੋਹਣਾ ਬਾਡੀ ਬੁੱਡੀ ਦਾ।
ਹਾਂ ਹਾਂ।
ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਫੁਹਾਰ ਫੂਰ ਮੈਨੂੰ ਤਾਂ ਕਲਮ ਕੁਲਮ ਫੁਹਾਰ ਓਰੀਜਨਲ ਹੀ ਆ ਸਾਰਾ।
ਨਾ ਨਾ ਵੀਰ ਜੀ, ਰੀਜਨਲ ਰੀਜਨਲ, ਸਾਰਾ ਰੀਜਨਲ ਆ। ਕੋਈ ਮੰਨ ਲਓ ਇਹ ਕਿਤੇ ਕਰਮ ਨਹੀਂ ਲੱਗੀ ਕਿਤੇ ਵੀ, ਟਾਇਰ ਵੀ ਬਿਲਕੁਲ ਵੀਰ ਜੀ, ਇਹਦੇ ਤੇ ਘੱਟੋ ਘੱਟ ਵੀ 3-4 ਸਾਲ ਵੀਰ ਜੀ ਰੁਪਈਆ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ। ਹਾਂ
ਭੰਨ ਲਏ ਤੇ ਭਾਵੇਂ ਕੋਈ ਸਵੇਰੇ ਆਪਣੇ ਲੋਕ ਨਹੀਂ, ਜੇ ਤੇ ਕੋਈ ਮੰਨ ਲਓ ਚੰਗੀ ਤਰ੍ਹਾਂ ਵਾਹੁਣਾ।
ਹਾਂ,
ਵੇਖੋ ਹੁੱਕ ਹੱਕ ਵੱਡੀ ਲਾਈ ਸ਼ੌਂਕ ਨਾਲ ਬੰਦਿਆਂ, ਤਾਂ ਠਾਂ ਵਾਲੀ, ਹਿਸਾਬ ਲਾ ਲਓ ਵੇਖੋ ਟਰੈਕਟਰ।
ਲਓ ਜੀ, ਐਡਜਸਟੇਬਲ ਆ, ਉੱਪਰ ਕਰ ਲਓ, ਹੇਠਾਂ ਕਰ ਲਓ, ਟਰਾਲੀ ਦੇ ਹਿਸਾਬ ਨਾਲ ਹੈ।
ਹਾਂਜੀ ਹਾਂਜੀ। ਹਾਂ, ਲਿੰਕਾਂ, ਹਾਂਜੀ, ਆਹ ਵੇਖੋ ਲਿੰਕਾਂ ਛਿੰਕਾਂ ਥੱਲਿਓਂ ਵੇਖੋ, ਕਿਤੇ ਟੁੱਚ ਟੰਕਾ ਕੋਈ ਨਹੀਂ ਲੱਗਾ ਕਿਤੇ।
ਲਓ ਦੋਸਤੋ, ਅੰਦਰ ਬਿਲਕੁਲ ਤੁਸੀਂ ਵੇਖੋ, ਠੀਕ ਹੈ ਜੀ, ਐਕਸਲ ਉਕਸਲ ਆਹ ਦੇਖੋ, ਠੀਕ ਹੈ ਜੀ, ਹੱਬਾਂ ਹੁੱਬਾਂ ਸਾਰਾ ਕੁਝ ਓਕੇ ਰਿਪੋਰਟਾਂ ਨੇ।
ਹਾਂ ਹਾਂ, ਸਾਰੇ ਟੂਬਾਂ ਟਾਬਾਂ ਸਾਰੀਆਂ, ਹਾਂਜੀ।
ਬਾਕੀ ਟਿਊਬਾਂ ਟਿਆਬਾਂ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਲੀਕੇਜ ਨਹੀਂ ਆ, ਵੇਖੋ ਟਿਊਬ ਕਿਸੇ ਤਰ੍ਹਾਂ ਦੀ ਕੋਈ ਲੀਕੇਜ ਤੁਹਾਨੂੰ ਮਿਲੂਗੀ ਨਹੀਂ ਵੈਸੇ।
ਹਾਂਜੀ ਹਾਂਜੀ।
ਤੇ ਵੈਸੇ ਝੰਡੇ ਵੀਰ ਨੇ ਵੀ ਪੂਰਾ, ਠੀਕ ਹੈ, ਲਿਸ਼ਕਾਏ ਲਿਸ਼ਕੋਏ ਪਏ ਆ।
ਵੀਰ ਜੀ ਆਪਾਂ ਸਾਫ਼ ਇਹ ਮੰਨ ਲਓ ਇਹ ਗੱਲ ਹੈਗੀ, ਆਪਾਂ ਚੀਜ਼ ਸਾਫ਼ ਲੈਂਦੇ, ਕਿਉਂਕਿ ਆਪਾਂ ਨੂੰ ਮਾੜੀ ਚੀਜ਼ ਜਿਹੜੀ ਆ ਨਾ ਮੰਨ ਲਓ ਤੇ ਉਹ ਨਹੀਂ ਆਪਾਂ ਐ ਬਿਲਕੁਲ ਨਿੱਕਰ ਕੋਈ ਜਾਂ ਖੜ ਕੇ ਵੀਰ ਭਰਾ ਕੋਈ ਇਹ ਥੋੜਾ ਵੀ ਗਾਲਾਂ ਕੱਢੇ, ਅਗਲਾ ਗਾਹਕ ਬਣੇ ਗਾਂਹ ਵੀ।
ਹਾਂ
ਚਾਹੇ ਜਿੰਨਾ ਤੋਂ ਮੈਂ ਵੀਰ ਜੀ ਪਹਿਲਾਂ ਵਿੱਚੋਂ ਮੈਂ ਕੋਈ 5-4 ਸਾਲ ਇਹ ਕੰਮ ਛੱਡਿਆ ਸੀ, 5-5 7-7 ਟਰੈਕਟਰ ਹੁੰਦੇ ਸੀ, ਤੇ ਜਿੰਨਾ ਕੋ ਪੁਰਾਣੇ ਟਰੈਕਟਰ ਕਈਆਂ ਨੂੰ ਦਿੱਤੇ ਆ ਨਾ, ਤੇ ਵੀਰ ਜੀ ਗਿਆ ਹੱਥ ਮਿਲਾਉਂਦੇ ਆ।
ਹਾਂ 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 ਹੂੰ
ਠੀਕ ਹੈ ਨਾ ਗੱਲ? ਤੇ ਅਗਲਾ ਇਹ ਆ ਵੀ ਫਿਰ ਸਵਾਦ ਵੀ ਨਹੀਂ ਸੰਧੂ ਸਾਹਿਬ ਆਉਂਦਾ ਇਹ ਗੱਲ ਦਾ, ਵੀ ਅਗਲਾ ਕਹਿੰਦਾ ਆਖੇ ਲੈ ਯਾਰ ਤੂੰ ਫਲਾਨੇ ਸਮਾਂ ਆਹ ਕੀਤਾ ਉਹ ਕੀਤਾ ਕਿ ਨਹੀਂ। ਉਸ ਚੀਜ਼ ਤੋਂ ਵੀਰ ਜੀ ਆਪਾਂ ਬਹੁਤ ਚਾਲੂ ਆ, ਡਰਦੇ ਆਨੇ ਵੀ ਨਹੀਂ, ਇਲਾਕੇ 'ਚ ਵੀਰ ਜੀ ਬੰਦੇ ਦਾ ਨਾਂ ਹੋਣਾ ਚਾਹੀਦਾ, ਵੀਰ ਭਰਾ ਹਰ ਕੋਈ ਜੀ ਜੀ ਕਰੇ।
ਬਸ ਜੀ ਬਸ, ਬਸ ਜੀ ਬਸ, ਠੀਕ ਹੈ ਜੀ।
ਹਾਂਜੀ ਹਾਂਜੀ, ਉਸ ਗੱਲ 'ਚ ਸਵਾਦ ਆ, ਤੇ ਜੇ ਹਰ ਕੋਈ ਤੁਹਾਨੂੰ ਪਤਾ ਵਾ ਵੀ ਕਰੇ ਤੇ ਫਿਰ ਤੁਹਾਨੂੰ ਪਤਾ ਗੱਡੀ ਨਹੀਂ ਚੱਲਦੀ। ਤੇ ਬਾਕੀ ਸਾਫ਼ ਟਰੈਕਟਰ ਬਹੁਤ ਆਏ ਮਾਡਲ ਤੁਸੀਂ।
ਲਓ ਦੋਸਤੋ, ਸਾਰਾ ਕੁਝ ਕੰਪਲੀਟ ਆ, ਬੰਪਰ ਸ਼ੰਪਰ ਪੂਰਾ ਲਾਇਆ ਵੀਰ ਨੇ ਤੇ ਬਿਲਕੁਲ A to Z complete ਆ।
ਹਾਂਜੀ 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 ਹਾਂਜੀ।
ਬਾਕੀ ਆਪਦਾ ਵਾਹ ਕੇ ਚਲਾ ਕੇ ਤਸੱਲੀ ਕਰੋ। ਤੇ
ਸਮਾਨ ਵੀਰ ਜੀ ਇਹਦੇ ਨਾਲ ਫੱਟੀ ਟਾਪ ਲਿੰਕ ਇਹਦੇ ਨਾਲ ਹੋਊਗੀ।
ਅੱਛਾ ਝੰਡੇ ਵੀਰੇ, ਇਹ ਕਿੰਨੇ ਕੁ ਦਾ ਦੇ ਦਈਏ? ਇਹਦਾ ਨੰਬਰ ਵੀ ਇੱਕ ਵਾਰੀ ਕਨਫਰਮ ਕਰਾ ਦਈਏ, ਨੰਬਰ ਇਹਦਾ ਕਿੱਥੋਂ, ਕਿਹੜੇ ਲੋਕਲ ਹੀ ਆ, ਕਾਪੀ ਪੂਰਾ ਮਿਲ ਜੂਗਾ ਰਿਕਾਰਡ?
ਨੰਬਰ ਵੀਰ ਜੀ ਇਹਦਾ ਪੰਜਾਬ ਦਾ ਹੀ ਆ, ਲੋਕਲ ਹੀ ਆ ਆਪਣਾ ਨੰਬਰ ਇਹਦਾ। ਹਾਂਜੀ, ਲੋਕਲ ਹੀ ਆ। ਬਿਲਕੁਲ ਵੀਰ ਜੀ, ਕਾਪੀ ਜਿਹੜਾ ਵਾ ਨਾ, ਕਾਪੀਆਂ ਟਰੈਕਟਰਾਂ ਨੂੰ ਵੀ ਵਧੀਆ ਹੋਣਗੇ ਕਾਗਜ਼, ਟਰੈਕਟਰ ਉਹਨੋਂ ਵਧੀਆ ਤੇ ਕਾਗਜ਼ ਉਹਨੋਂ ਵਧੀਆ।
ਹਾਂ ਠੀਕ ਆ। ਹੂੰ
ਹਾਂਜੀ ਹਾਂਜੀ, ਕਾਗਜ਼ਾਂ ਦਾ ਨਹੀਂ ਆਪਾਂ ਗਲਤ ਲੈਂਦੇ, ਭਾਵੇਂ ਮੈਂ ਅਨਪੜ੍ਹ ਆ ਨਾ ਵੀਰ ਜੀ, ਮੇਰਾ ਤਜਰਬਾ ਹੀ ਇਹ ਆ, ਮੈਂ ਤੁਹਾਨੂੰ ਮੇਰੇ ਸਾਹਮਣੇ ਡੁਪਲੀਕੇਟ ਕਾਪੀ ਕਰ ਦਿਓ ਤੇ ਓਰੀਜਨਲ ਕਾਪੀ ਕਰ ਦਿਓ, ਤੇ ਮੈਨੂੰ ਪੜ੍ਹਨਾ ਭਾਵੇਂ ਨਹੀਂ ਆਉਂਦਾ, ਤੁਹਾਨੂੰ ਮੈਂ ਦੱਸ ਦੂੰ ਵੀ ਆਹ ਵੀਰ ਜੀ ਡੁਪਲੀਕੇਟ ਜੇ ਤੇ ਆਹ ਜੇ ਆਪਣੀ ਓਰੀਜਨਲ, ਤੇ ਆਹ ਇਹਦੇ ਨਾਂ ਜੇ ਤੇ ਆਹ ਇਹਦੇ ਨਾਂ ਜੇ।
ਹਾਂ ਹਾਂ ਵੀ ਜਿਹੜੀਆਂ ਪੜ੍ਹਾਈਆਂ ਨਾ ਕਹਿ ਦਈਏ ਨਾ ਝੰਡੇ, ਸਕੂਲ ਤੇ ਕਾਲਜ ਨਹੀਂ ਸਿਖਾਉਂਦੇ, ਉਹ ਬੰਦੇ ਨੂੰ ਤਜਰਬੇ ਸਿਖਾ ਦਿੰਦੇ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ, ਤਜਰਬੇ ਤਜਰਬੇ ਵੀਰ ਜੀ, ਤਜਰਬੇ ਨਹੀਂ।
ਇਹ ਤਜਰਬਿਆਂ ਚੋਂ ਗੱਲਾਂ ਆਉਂਦੀਆਂ ਨੇ।
ਕਰਜ਼ਾ ਵੀ ਦੱਸ ਦੂੰ ਮੈਂ ਤੁਹਾਨੂੰ ਵੀ ਐ ਕਾਪੀ ਤੇ ਕਰਜ਼ਾ ਜੇ, ਇੱਥੇ ਨਹੀਂ ਕਰਜ਼ਾ।
ਆ ਵੀ ਲੋਨ ਹੈਗਾ ਹੈ।
ਹਾਂਜੀ, ਇੱਥੇ ਲੋਨ, ਇੱਥੇ ਨਹੀਂ ਲੋਨ ਆ, ਲੋਨ ਫ੍ਰੀ ਆ, ਇੱਥੇ ਲੋਨ ਨਹੀਂ ਕੱਟਿਆ।
ਹਾਂ,
ਇੰਨਾ ਮਾਲਕ ਦੀ ਮਿਹਰ ਨਾਲ, ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਨੂੰ ਵੀਰ ਜੀ ਤਜਰਬਾ ਵਾ।
ਚਲੋ ਹੋਣਾ ਚਾਹੀਦਾ ਭੇਤ।
ਹਾਂਜੀ ਹਾਂਜੀ।
ਅੱਛਾ, ਇਹਦਾ ਮੁੱਲ ਕੀ ਕਰ ਦਈਏ, ਕਿੱਥੋਂ ਤੱਕ ਦੇ ਦਈਏ?
ਤੇ ਮੁੱਲ ਵੀਰ ਜੀ ਆਪਾਂ ਟਰੈਕਟਰ 1.35 ਦਾ ਦੇ ਦਾਂਗੇ।
1.35 ਦਾ।
ਹਾਂਜੀ, 1.35 ਦਾ ਦੇ ਦਾਂਗੇ ਵੀਰ ਜੀ।
ਲਓ ਦੋਸਤੋ, ਟਰੈਕਟਰ ਤੁਸੀਂ ਪੂਰਾ ਦੇਖ ਲਿਆ ਕੰਪਲੀਟ।
ਹਾਂਜੀ
ਬਾਕੀ ਵਾਇਰਿੰਗ ਬੂਰਿੰਗ ਦਾ ਕੰਮ ਪੂਰਾ, ਲਾਈਟਾਂ ਲੂਟਾਂ ਪੂਰੀਆਂ ਜਿਹੜੀਆਂ ਜਗਦੀਆਂ ਨੇ, ਅਲਟਰਨੇਟਰ, ਚਾਰਜਿੰਗ, ਠੀਕ ਹੈ ਜੀ, ਪੂਰਾ ਐਨ ਓਕੇ ਰਿਪੋਰਟ।
ਹਾਂਜੀ,
ਆਪਦੀ ਸਟਾਰਟਿੰਗ ਸਟੂਟਿੰਗ ਕਰਕੇ ਤੁਸੀਂ ਦੇਖ ਲਿਓ। ਲਾਸਟ ਵਿੱਚ ਆਪਾਂ ਕੱਲਾ ਕੱਲਾ ਟਰੈਕਟਰ ਜਿਹੜਾ ਸਟਾਰਟ ਕਰਕੇ ਵੀ ਤੁਹਾਨੂੰ ਦਿਖਾ ਦਾਂਗੇ ਲਾਸਟ ਵਿੱਚ, ਠੀਕ ਹੈ ਜੀ।
ਸਾਰਾ ਕੁਛ ਹੀ। ਹਾਂਜੀ ਹਾਂਜੀ।
ਫਿਲਹਾਲ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਦਿਖਾ ਦਿੱਤਾ। ਇਹ ਟਰੈਕਟਰ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਤਾ। ਇੱਕ ਪਹਿਲਾਂ 575 ਦਿਖਾਇਆ ਸੀ, ਇੱਕ ਲਾਸਟ ਵਿੱਚ ਜਿਹੜਾ ਝੰਡੇ ਵੀਰ ਆ ਗਿਆ ਆਪਣੇ ਕੋਲ।
ਇਹ ਵੀਰ ਜੀ ਹਾਈ ਸਪੀਡ ਆ, 87 ਮਾਡਲ ਟਰੈਕਟਰ ਆ ਜੀ।
ਹੈ, ਇਹ ਕਲੀਆਂ ਦਾ ਬਾਦਸ਼ਾਹ, ਜਿਵੇਂ ਕੁਲਦੀਪ ਮਾਨਕ ਕਲੀਆਂ ਦਾ ਬਾਦਸ਼ਾਹ ਹੈ।
ਹਾਂਜੀ, ਕਲੀਆਂ ਦਾ ਬਾਦਸ਼ਾਹ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਇਹ ਕਲੀਆਂ ਦਾ ਬਾਦਸ਼ਾਹ ਵੀਰ ਜੀ।
ਠੀਕ ਹੈ।
ਇਹ ਵੀ ਟਰੈਕਟਰ ਵੀਰ ਜੀ ਇਹ ਵੀ ਨਿੱਗਰ ਆ। ਇਹਦਾ ਮੈਂ ਆਪਣੇ ਹੱਥੀਂ ਮੰਨ ਲਓ ਕਲੱਚ ਦਾ, ਗੇਅਰ ਦਾ, ਲਿਫਟ ਦਾ, ਡਿਸਟ੍ਰੀਬਿਊਟਰ ਵੀ ਨਵਾਂ 575 ਦਾ ਲਾਇਆ ਚੋਂ। ਮੰਨ ਲਓ ਇਹਦਾ, ਮੰਨ ਲਓ ਆਪਾਂ ਵਾਹਿਆ ਨਾ ਕਣਕ ਕੁਣਕ ਬੀਜੀ, ਝੋਨਾ ਇਹਨੂੰ ਹੋ ਗਏ ਆਪਣੇ ਕੋਲੇ ਘੱਟੋ ਘੱਟ ਵਰਤਿਆ।
ਅਭੀ ਇਹ ਵਰਤਿਆ ਆਪਾਂ ਸੀਜ਼ਨਾਂ ਦੇ ਹਿਸਾਬ ਨਾਲ ਇਹ ਵਰਤਿਆ।
ਹਾਂਜੀ, ਇਹ ਮੈਂ ਘੱਟੋ ਘੱਟ 7-8 ਸਾਲ ਵਰਤਿਆ ਸੰਧੂ ਸਾਹਿਬ।
ਹਾਂ
ਇਹਦਾ ਮੈਂ ਸਾਰਾ ਕੰਮ ਟੋਟਲ ਕਰਾਇਆ ਹੈ ਸੁਹਾਗੇ ਸੁਹਾਗੇ।
ਹਾਂ, ਇਹ ਮਾਡਲ ਕਿੰਨਾ ਝੰਡੇ ਵੀਰ? 94, ਇਹ 87 ਹੈ।
ਇਹ ਮਾਡਲ ਨਾ 87 ਮਾਡਲ ਆ ਜੀ। ਹਾਂਜੀ ਹਾਂਜੀ, 87 ਮਾਡਲ ਆ।
ਲਓ ਜੀ, ਇਹ 87 ਮਾਡਲ ਆ। ਬਾਕੀ ਨੰਬਰ ਸ਼ੰਬਰ ਵੇਖੋ ਤੁਸੀਂ, ਪਲੇਟ ਬਿਲਕੁਲ ਨਾਲ ਦੀ ਉਹੀ, ਰਬਟਾਂ ਰੁਬਟਾਂ ਉਵੇਂ ਲੱਗਾ ਸਾਰਾ ਕੁਝ।
ਹਾਂ, ਹਾਈ ਸਪੀਡ। ਹਾਂਜੀ, ਰੀਜਨਲ, ਸਾਰਾ ਰੀਜਨਲ ਸੰਧੂ ਸਾਹਿਬ ਇਹ ਵੀ।
ਆਹ ਲਓ ਜੀ, ਠੀਕ ਆ, 275 ਮਹਿੰਦਰਾ, ਠੀਕ ਆ।
ਹਾਂਜੀ ਹਾਂਜੀ, ਬੈਟਰੀ ਇਹ ਚ ਵੀ ਬਿਲਕੁਲ ਨਵੀਂ ਜੇ, ਅਲਟੀਨੇਟਰ ਵੀ ਸਾਰਾ ਕੁਝ ਨਵਾਂ ਮੰਨ ਲਓ, ਤੇ ਆ ਪੰਪ ਵੀ ਸਾਰਾ ਕੰਮ ਨਵਾਂ ਕਰਾਇਆ ਇਹਦਾ।
ਹਾਂ ਹਾਂ, ਸਰਵਿਸ ਸਰਵਿਸ ਇਹਨਾਂ ਤਿੰਨਾਂ ਦੀ ਡਨ ਬਿਲਕੁਲ, ਤੇਲ ਤੂਲ ਸਾਫ ਸੁਥਰੇ,
ਹਾਂਜੀ, ਰੈਡੀਏਟਰ ਤੱਕ ਮੰਨ ਲਓ ਸਾਰਾ ਕੁਝ। ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਹਾਂਜੀ, ਸਾਫ ਸੁਥਰੇ, ਕੋਈ ਗੱਲ ਹੀ ਨਹੀਂ ਕਹੇ।
ਤੇ ਬੈਟਰੀਆਂ ਮਤਲਬ ਕਿ ਜਿਹੜੀਆਂ ਨਾਲ ਦੀਆਂ ਹੈਗੀਆਂ ਨੇ, ਸਟਾਰਟਿੰਗ ਪੂਰੀ ਇਹਨਾਂ ਤੇ ਹੈਗੀ ਆ।
ਹਾਂਜੀ ਹਾਂਜੀ, ਮਾਨਾ ਸਟਾਰਟਿੰਗ ਜੀ ਸਲਫ ਮਾਰੋ ਜਦੋਂ ਮਰਜ਼ੀ, ਭਾਵੇਂ ਠੰਡ 'ਚ ਭਾਵੇਂ ਜੋ ਹੁਣ ਆ ਹੀਟਰ ਆ ਨਾ, ਇਹਨੂੰ ਇਦਾਂ ਹੀ ਸਲਫ ਮਾਰ ਦੋ ਤੇ ਭਾਵੇਂ ਇਹਨੇ ਨਾ ਕੋਈ ਕਹੇ ਦੀ ਵੀ ਵੀਰ ਜੀ ਬਲੋ, ਨਾ ਕੋਈ ਪ੍ਰੈਸ਼ਰ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹਦੇ ਟਾਇਰ ਹੈਗੇ ਜੇ 13 ਦੇ ਵੀਰ ਜੀ, ਪੱਕੇ ਟਾਇਰ ਜੇ।
ਹਾਂ,
ਮੰਨ ਲਓ ਆਪਾਂ ਬੋਲ ਕੇ ਵੀ ਦੱਸ ਦਈਏ ਵੀ ਵੀਰ ਜੀ 40 ਪੈਸੇ ਟਾਇਰ ਇਹਦੇ ਪੱਕੇ 13 ਦੇ ਲੱਗੇ ਆ।
ਲਓ ਜੀ, ਵੈਸੇ ਮੈਨੂੰ ਤਾਂ ਲੱਗਦਾ ਵੀ ਅੱਗੇ ਚਲੋ ਕਿਸੇ ਨੇ ਚਾਰ ਪੈਸੇ ਲਾਉਣੇ ਲਾ ਕੇ, ਚਾਹੇ ਦੇਸੀ ਵੀ ਚੜਾਉਣੇ ਆ, ਓਰੀਜਨਲ ਚੜਾਉਣੇ ਆ, ਅਗਲੀ ਦੀ ਇੱਛਾ।
ਹਾਂਜੀ ਹਾਂਜੀ, ਤੇ ਹਾਂ ਇਹ ਹਾਂਜੀ ਬਸ ਵੀਰ ਜੀ, ਇਹ ਮੰਨ ਲਓ ਇਹਨਾਂ ਨੇ ਹੁਣ ਠਾਹ ਨਹੀਂ ਨਾ ਜਾਣਾ, ਇਹਨਾਂ ਨੇ ਮੰਨ ਲਓ ਇਹ ਆ ਵੀ ਝੋਨੇ 'ਚ ਸਾਲ 2 ਸਾਲ ਕੱਢ ਸਕਦੇ ਆ, ਭਾਵੇਂ ਉਦਾਂ ਭਾਵੇਂ ਕੋਈ ਚਲਾ ਲੇ ਤੇ ਭਾਵੇਂ ਇਹਨਾਂ ਕਿ ਤੁਹਾਨੂੰ ਪਤਾ ਸੀੜੀਆਂ ਲਾਈ ਜਾਵੇ ਜਾ ਕੇ, ਟੀਵੀ ਲਾ ਲਈਏ, ਉਹ ਤੇ ਆਪਣਾ ਸ਼ੌਂਕ ਆ।
ਬਾਕੀ ਥੋੜਾ ਬਹੁਤਾ ਕੰਮ ਦਿੰਦੇ ਆ ਮੌਕੇ ਤੇ। ਹਾਂ ਹੂੰ ਹੂੰ,
ਬਾਕੀ ਜਿਹੜੇ ਚੱਲਣ ਚ, ਵਾਹੁਣ ਚ, ਫਿਰਨ ਚ ਆ ਵੇਖੋ ਇਹਨਾਂ ਨੇ ਲਿੰਕਾਂ ਲੂੰਕਾਂ ਬਿਲਕੁਲ ਨਵੀਆਂ ਪਾਈਆਂ ਇਹਨੂੰ ਸਾਰੀਆਂ ਹੀ ਆਪਾਂ ਵੇਖੋ, ਕੋਈ ਚੁੱਚ ਟੰਕਾ।
ਲਓ ਵੀ, ਲਓ ਦੋਸਤੋ, ਲਿੰਕ ਲੁੰਕ ਜਿਹੜੀ ਆ ਬਿਲਕੁਲ ਤੁਸੀਂ ਵੇਖੋ, ਇਹ ਵੀਰ ਨੇ ਜਿਹੜਾ ਕੰਮ ਕਰਾਇਆ ਵੱਖਰੇ ਤੌਰ ਤੇ ਦਿਸਣ ਡਿਆ, ਨਵੀਆਂ ਲਿੰਕਾਂ ਪਵਾਈਆਂ ਨੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਅੰਦਰੋਂ ਅੰਦਰੋਂ ਤੁਸੀਂ ਵੇਖੋ ਜੋ ਵੀ ਹੈਗਾ ਬਿਲਕੁਲ ਤੁਹਾਡੇ ਸਾਹਮਣੇ।
ਹਾਂ, ਬਿਲਕੁਲ ਰੀਜਨਲ ਸੰਧੂ ਸਾਹਿਬ, ਸਾਰਾ ਸਾਫ ਆ ਟਰੈਕਟਰ, ਕੋਈ ਇਹ ਨਹੀਂ ਵੀ ਮੰਨ ਲਓ ਸ਼ੀਟ ਤੱਕ ਵੀ ਓਕੇ ਆ।
ਹੂੰ
ਹਾਂਜੀ, ਬੈਟਰੀ ਵੀ ਨਵੀਂ, ਸਾਰਾ ਕੁਝ, ਕੋਈ ਇਹ ਆ ਵੀ ਰੁਪਈਆ ਲੱਗਦਾ ਨਹੀਂ ਕਰਮਾਂ ਵਾਲਿਆਂ ਤੇ ਕਹੇ ਤੇ ਵੀ। ਬਾਕੀ ਮੈਨੂੰ ਜੋ ਚਾਹਵੇ ਨਾ ਮੰਨ ਲਓ ਥੋੜਾ ਬਹੁਤਾ ਹੋਵੇ ਤੇ ਮੈਂ ਆਪ ਦੇ ਹੱਥੀਂ ਕਰ ਲੈਂਦਾ ਹੁੰਦਾ ਕੰਮ।
ਹੂੰ ਹੂੰ,
ਠੀਕ ਹੈ ਨਾ ਗੱਲ, ਵੀ ਅਗਲਾ ਉਂਗਲ ਨਾ ਰੱਖੇ ਆਣ ਕੇ ਵੀ ਆਹ ਯਾਰ ਆਹ ਗੱਲ ਆ।
ਤੇ ਹਾਂਜੀ ਹਾਂਜੀ ਤੇ
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਟਰੈਕਟਰ ਸੀਗਾ, ਠੀਕ ਆ ਜੀ।
ਹਾਂਜੀ
ਇਹ ਤੁਹਾਨੂੰ ਵਿਖਾਤਾ 87 ਮਾਡਲ।
ਹਾਂਜੀ।
ਤੇ ਇਹਦਾ ਨੰਬਰ ਵੀ ਦੱਸ ਦਿਓ ਕਿੱਥੋਂ ਦਾ।
ਇਹ ਵੀ ਵੀਰ ਜੀ ਪੰਜਾਬ ਨੰਬਰ ਹੀ ਆ।
ਪੰਜਾਬ ਦਾ ਡਾਕੂਮੈਂਟ ਪੂਰੇ ਕੰਪਲੀਟ, ਮਤਲਬ ਕਿ ਕੋਈ ਦੂਰੋਂ ਨੇੜਿਓਂ ਆ ਜਾਏ ਤੇ ਇੱਥੇ ਆ ਕੇ ਉਹ ਨਾ ਆਖੇ ਵੀ ਇਹਦਾ ਡਾਕੂਮੈਂਟ ਕੋਈ ਅਧੂਰਾ ਹੈ, ਪੂਰਾ ਨਹੀਂ।
ਹਾਂ ਬਿਲਕੁਲ ਸਾਰਾ ਵੀਰ ਜੀ ਬਿਲਕੁਲ ਓਕੇ ਹੋਊਗਾ। ਹਾਂ ਨਹੀਂ ਹਾਂਜੀ ਹਾਂਜੀ, ਕਈ ਕੋਈ ਮੰਨ ਲਓ ਕੋਈ ਗੱਲ ਨਹੀਂ ਗੀ, ਕਾਪੀ ਕਾਗਜ਼ਾਂ 'ਚ ਵੀਰ ਜੀ, ਨਾ ਟਰੈਕਟਰਾਂ 'ਚ ਨਾ ਕਾਪੀ ਕਾਗਜ਼ਾਂ 'ਚ, ਬਿਲਕੁਲ ਓਕੇ ਆ।
ਠੀਕ ਆ।
ਹਾਂਜੀ ਹਾਂ
ਲੈ ਵੀ ਝੰਡੇ ਵੀਰ, ਇਹ ਨਾਗਾ ਆਪਣੇ ਕੋਲ ਜਿਹੜੇ ਅੱਜ ਹੈਗੇ ਚਾਰ, ਤਿੰਨ ਟਰੈਕਟਰ ਸੀਗੇ, ਸੌਰੀ ਤਿੰਨ ਟਰੈਕਟਰ ਆ ਦੋਸਤੋ, ਤਿੰਨੇ ਮਹਿੰਦਰਾ ਦੇ ਵਿੱਚ ਆ, ਮਹਿੰਦਰਾ ਕੰਪਨੀ ਦੇ ਤਿੰਨੇ ਟਰੈਕਟਰ ਆ 575 ਤੇ 2 ਟਰੈਕਟਰ 275 DI ਨੇ।
ਹਾਂਜੀ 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 ਹੂੰ ਹੂੰ
ਬਾਕੀ ਪੂਰੀ ਡਿਟੇਲ ਪੂਰਾ ਟਰੈਕਟਰ ਤੁਹਾਨੂੰ ਦਿਖਾ ਦਿੱਤਾ, ਟਾਇਰ ਟੱਪਾ, ਇੰਜਨ ਗੇਅਰ ਦਾ, ਲਿਫਟ ਦਾ, ਅਲਟਰਨੇਟਰ ਤੱਕ ਵੀ ਵੀਰ ਨੇ ਦੱਸਤਾ ਵੀ ਪੂਰੀ ਚਾਰਜਿੰਗ ਚੂਰਜਿੰਗ ਓਕੇ ਰਿਪੋਰਟ ਆ, ਠੀਕ ਆ।
ਹੂੰ ਹਾਂਜੀ ਹਾਂਜੀ। ਕਰੀਏ ਸਟਾਰਟ ਵੀਰ ਜੀ?
ਤੇ ਹਾਂਜੀ
ਹੂੰ
ਲਓ ਜੀ, ਸਟਾਰਟਿੰਗ ਤੁਸੀਂ ਚੈੱਕ ਕਰ ਸਕਦੇ ਜੇ। ਆਹ ਲਓ,
ਆ ਇੱਥੋਂ ਆ ਕਰੋ।
ਲਓ ਵੀ ਇਹ ਦੋਸਤੋ 275 ਦੀ ਸਟਾਰਟਿੰਗ ਆ, ਠੀਕ ਆ ਜੀ। ਤੇ ਹਾਂਜੀ ਬੰਦ ਕਰ ਦਈਏ ਜੀ, ਬੰਦ ਕਰ ਦਈਏ, ਠੀਕ ਆ।
ਕਰ ਦੋ ਬੰਦ।
ਤੇ ਬਾਕੀ ਸਟਾਰਟਿੰਗ ਸਟੂਟਿੰਗ ਜਮਾ ਜਿਹੜੀ ਹੇਠਾਂ ਪੂਰੀ ਓਕੇ ਰਿਪੋਰਟ ਆ ਸਟਾਰਟਿੰਗ ਵਾਲੇ ਪਾਸਿਓਂ। ਤੇ ਜਿੱਦਾਂ ਮਰਜ਼ੀ ਪੈਸੇ ਕਿਸੇ ਨੇ ਲਾਉਣੇ ਦੋਸਤੋ ਤਾਂ ਉਹਦੀ ਚਲਾ ਕੇ ਵਾਹ ਕੇ ਤਸੱਲੀ ਕਰਿਓ, ਠੀਕ ਆ।
ਹਾਂ ਹਾਂਜੀ
ਬੇਸ਼ੱਕ ਟਰੈਕਟਰ ਹੁੰਦਾ ਵੀ ਚਲਾ ਕੇ ਵਾਹ ਕੇ ਤਸੱਲੀ ਕੀਤੀ ਜਾਂਦੀ ਆ।
ਹੂੰ,
ਬਾਕੀ ਸਟਾਰਟਿੰਗ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਓਕੇ ਜੀ, ਓਕੇ।
ਹਾਂਜੀ।
ਲਓ ਜੀ, ਠੀਕ ਆ, ਲੈ ਠੀਕ ਆ ਜੀ। ਤੇ ਇਹ ਜਿਹੜਾ ਦੋਸਤੋ ਆਪਾਂ 87 ਮਾਡਲ ਤੁਹਾਨੂੰ ਦਿਖਾਇਆ ਸੀਗਾ, ਇਹ ਸਟਾਰਟਿੰਗ ਤੁਸੀਂ ਇਹਦੀ ਚੈੱਕ ਕਰ ਸਕਦੇ ਜੀ। ਆਹ ਦੇਖੋ, ਲਓ ਜੀ, ਠੀਕ ਹੈ ਜੀ। ਇਹ ਅੱਜ ਦੋਸਤੋ 3 ਟਰੈਕਟਰ ਜਿਹੜੇ ਆਪਾਂ ਕੰਪਲੀਟ ਤੁਹਾਨੂੰ ਦਿਖਾਤੇ ਆ ਵੀਰ ਝੰਡਾ ਸਿੰਘ ਦੇ ਘਰੋਂ। ਤੇ ਜਰੂਰ ਇੱਥੇ ਆਓ, ਵਿਜ਼ਿਟ ਕਰੋ। ਬਾਕੀ ਜਿਹੜੇ ਵੀਰ ਨੇ ਇੰਨੇ ਕੁ ਗੁੰਜਾਇਸ਼ ਆ, ਇੰਨੇ ਕੁ ਪੈਸੇ ਲਾਉਣੇ ਆ, ਉਹ ਤੁਸੀਂ ਖਰੀਦਦਾਰੀ ਆਪਦੀ ਕਰ ਸਕਦੇ ਜੇ। ਝੰਡੇ ਵੀਰ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈ ਜੀ 98724 39717। ਦੂਜਾ ਨੰਬਰ ਹੈ 8264720068। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਜ਼ਦੀਕ ਆਪਾਂ ਗ੍ਰੈਂਡ ਕੈਰੋਂ ਚ ਵਿਜ਼ਿਟ ਕਰਨੀ ਆਣ ਕੇ ਕੈਰੋਂ।
ਠੀਕ ਹੈ ਜੀ।
ਉਹ ਤੋਂ ਆਪਣੇ ਮੰਨ ਲਓ ਚੜ੍ਹਦੇ ਨੂੰ ਜਾਂਦੀ ਸੜਕ, ਸ਼ਹੀਦ ਬਾਬਾ ਗੁਨੀਆ ਦਾ ਬੋਰਡ ਲੱਗਾ ਉੱਥੇ।
ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ, ਉਹ ਨਿਸ਼ਾਨ ਨੂੰ ਸਿੱਧੇ ਆ ਜਾਣਾ ਵੀਰ ਜੀ, ਆਪਣੀਆਂ ਬਾਈਕਾਂ ਤੇ ਸੜਕ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਮਿਹਰਬਾਨੀ ਬਾਈ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ ਸਿੰਘ ਤੇ ਅੱਜ ਨਾਲ ਦੀ ਨਾਲ ਟਰੈਕਟਰ ਵੀ ਤੁਹਾਨੂੰ ਦਿਖਾਤੇ ਆ। ਤੇ ਵਪਾਰ ਦੀ ਲਾਈਨ ਦੇ ਵਿੱਚੋਂ ਦੋਸਤੋ ਇਹ ਟਰੈਕਟਰ ਆਪਾਂ ਤੁਹਾਨੂੰ ਦਿਖਾਤੇ ਆ, ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਤਾ, ਡਾਕੂਮੈਂਟ ਪੂਰੇ ਮਿਲ ਜਾਣਗੇ। ਸੋ ਘਰੇ ਆਣ ਕੇ ਬਿਲਕੁਲ ਆਪਦਾ ਸੱਜਣ ਕੋਈ ਲੈ ਕੇ ਆ ਸਕਦੇ ਤੁਸੀਂ, ਜਾਣਕਾਰ, ਡਾਕੂਮੈਂਟ ਚੈੱਕ ਕਰ ਸਕਦੇ ਜੇ। ਨੰਬਰ ਵਗੈਰਾ ਪੰਜਾਬ ਦੇ ਆ ਤਿੰਨਾਂ ਟਰੈਕਟਰਾਂ ਦੇ, ਲੋਕਲ ਨੰਬਰ ਆ, ਇੱਕ ਬਟਾਲਾ ਨੰਬਰ ਆ, ਬਾਕੀ ਦੋ ਲੋਕਲ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।